ਜੇ ਕੋਈ
ਜੇ ਕੋਈ
ਇੱਥੇ ਆਤਮਾ ਹੈ
ਇੱਥੇ ਆਤਮਾ ਹੈ।
ਤੇ ਓਲੇ ਬਾਈ, ਤੁਹਾਡਾ ਬਈ ਇੱਕ ਵਾਰੀ ਫਿਰ ਸਵਾਗਤ ਆ being brand ਦੇ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਬਾਈ ਜੀ, ਅੱਜ ਦੇ ਵਲੌਗ ਵਿੱਚ ਨਾ ਅਮਨ ਹੁਣੀ ਬਾਈ ਐਡੀਟਿੰਗ ਕਰੀ ਜਾਂਦੇ ਆ ਉਹਦੇ ਗਾਣੇ ਦੀ। ਆਹ ਦੇਖੋ ਬਾਈ, ਹੁਣ ਇਹਨਾਂ ਨੇ ਬਾਈ ਲੈਪਟਾਪ ਹੀ ਮੱਲ ਮਾਰ ਲਿਆ। ਪਹਿਲਾਂ ਬਾਈ ਇਹਤੇ ਐਡੀਟਿੰਗ ਕਰਦੇ ਹੁੰਦੇ ਸੀ ਕਿ ਜਦੋਂ ਦਾ ਬਾਈ ਲੈਪਟਾਪ ਆਇਆ ਨਾ, ਹੁਣ ਇਹਨੂੰ ਚਿੰਬੜੇ ਰਹਿੰਦੇ ਆ। ਹੁਣ ਲੈਪਟਾਪ ਤੇ ਮੈਂ ਕਈ ਹੋਰ ਕੰਮ ਕਰਨੇ ਹੁੰਦੇ ਆ, ਪਰ ਇਹ ਮੈਨੂੰ ਹੁਣ ਕਹਿੰਦਾ ਐਡੀਟਰ ਤੂੰ ਇਹਦੇ ਤੇ ਕਰ ਯਾਰ। ਦੇਖ ਯਾਰ ਬਾਈ, ਐਡੀਟਰ ਸਾਡਾ ਨਾ ਬਾਈ ਬੋਇਆ ਦਾ ਹੁਣ ਚੱਕਵਾਂ ਹੋ ਚੁੱਕਿਆ। ਇਹਦੇ ਨਾਲ ਬਾਈ ਜੀ ਇਹ ਗਲਤ ਹਰਕਤਾਂ ਵੀ ਕਰਨ ਲੱਗ ਗਿਆ, ਤੁਹਾਨੂੰ ਪਤਾ ਕੁੜੀਆਂ ਨੂੰ ਵੀਰੇ ਮੈਸੇਜ ਭੇਜਦਾ ਵੀ ਭੇ- ਭੇਜਦਾ ਨਹੀਂ, ਮਤਲਬ ਜਿਹੜੇ ਇਹਨੂੰ ਆਉਂਦੇ ਆ, ਜਿਹੜੇ ਇਹਨੂੰ ਬਾਈ ਮੈਸੇਜ ਆਉਂਦੇ ਆ ਨਾ ਬਾਈ, ਇਹ ਬਾਈ ਕੁੜੀਆਂ ਨੂੰ ਪੈਸੇ ਖਵਾਈ ਜਾਂਦਾ ਬਾਈ।
ਹੈਂ? ਇਹਨੂੰ ਆਪਾਂ ਇਕੱਲੇ ਨਾ ਛੱਡ ਕੇ ਜਾਇਆ ਕਰੀਏ ਕਮਰੇ 'ਚ।
ਦੇਖ ਲਓ ਯਾਰ, ਇਹਨੂੰ ਬਾਈ ਮਾੜਾ ਮੋਟਾ ਸਮਝਾਓ ਯਾਰ, ਸਿਆਣਾ ਬਹਿਣਾ ਹੈਗਾ ਵਾ।
ਐ ਨਾ ਕਰਿਆ ਕਰ ਯਾਰ।
ਤੇ ਇਦਾਂ ਦੀ ਚੀਜ਼ਾਂ ਕਰਨ ਲੱਗ ਗਿਆ ਹੁਣ ਯਾਰ ਇਹ। ਅੱਜ ਵਾਲੇ ਵਲੌਗ ਦੇ ਵਿੱਚ ਬਾਈ ਜੀ ਆ ਮੈਨੂੰ ਕਹਿ ਰਿਹਾ ਕਿ ਮੇਰਾ ਚੈਨਲ ਬਣਾਓ। ਤੁਸੀਂ ਬਾਈ ਕਮੈਂਟ ਕਰਕੇ ਦੱਸੋ ਕਿ ਆਪਾਂ ਨੂੰ ਇਹਦਾ ਚੈਨਲ ਬਣਾਉਣਾ ਚਾਹੀਦਾ ਜਾਂ ਫਿਰ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਮੈਨੂੰ ਇਹ ਸ਼ੱਕ, ਕਿਹੜੀ ਕਲਾਸ ਆ ਤੂੰ?
ਸੈਕਿੰਡ।
ਸੈਕਿੰਡ ਕਲਾਸ ਚ ਆ ਯਾਰ। ਤੇ ਉਦੋਂ ਬਾਅਦ ਇਹ ਨਹੀਂ ਪਤਾ ਵੀ ਇਹਦੀ ਪੜ੍ਹਾਈ ਨਾਲ ਕੰਪਰੋਮਾਈਜ਼ ਨਾ ਹੋਵੇ ਯਾਰ। ਜੇ ਤੂੰ ਪੜ੍ਹੇਗਾ ਫੇਰ ਤੇਰਾ ਬਣਾ ਦੂੰਗਾ, ਅਦਰਵਾਈਜ਼ ਨਹੀਂ ਬਾਈ।
ਮੇਰੀ ਆਈਡੀ ਤਾਂ ਤੁਹਾਡੇ ਕੋਲ ਹੀ ਰਹਿਣੀ।
ਹਾਂ, ਤੇ ਤੇਰੇ ਫੋਨ 'ਚ ਮੈਂ, ਤੇਰੇ ਕੋਲ ਤਾਂ ਫੋਨ ਹੀ ਹੈ ਨਹੀਂ। ਚਲੋ ਬਈ ਦੱਸੋ ਇਹਦਾ ਮੈਂ ਚੈਨਲ ਬਣਾ ਦਾਂ ਜਾਂ ਫਿਰ ਨਾ ਬਣਾਵਾਂ, ਕਿਉਂਕਿ ਇਹ ਮੇਰੇ ਕੱਲ ਦਾ ਮਗਰ ਪਿਆ ਹੋਇਆ, ਕਹਿੰਦਾ ਵੀ ਮੇਰੇ ਨਾਲ ਇੱਕ ਵੀਡੀਓ ਵੀ ਬਣਾਓ, ਚੈਲੰਜ ਵੀ ਕਰੋ ਹਨਾ, ਜਾਂ ਚੀਜ਼ਾਂ ਬਣਾਓ ਮੇਰੇ ਨਾਲ। ਪਰ ਮੈਂ ਇਹਨੂੰ ਕਹਿ ਰਿਹਾ ਕਿ ਤੂੰ ਹਜੇ ਯਾਰ ਚੈਨਲ ਬਣਾਉਣ ਨੂੰ ਰਹਿ ਦੇ, ਤੂੰ ਛੋਟਾ ਵਾ। ਪਰ ਇਹ ਬਾਈ ਰਾਤ ਰੋਣ ਲੱਗ ਗਿਆ ਸੀਗਾ ਬਹੁਤ ਜ਼ਿਆਦਾ, ਕਹਿੰਦਾ ਸੀਗਾ ਵੀਰੇ ਮੈਂ ਪੜ੍ਹਾਈ ਵੀ ਕਰੂੰਗਾ ਤੇ ਨਾਲ ਨਾਲ ਮੈਂ ਥੋੜੀ ਬਹੁਤੀ ਵੀਡੀਓ ਪਾ ਦਿਆ ਕਰੂੰਗਾ ਤੁਹਾਡੇ ਨਾਲ। ਇਹ ਕਹਿੰਦਾ ਸੀਗਾ ਵੀ ਮੈਂ ਨਹੀਂ ਚਲਾਇਆ ਕਰੂੰਗਾ, ਤੁਸੀਂ ਅਸੈਸ ਕਰ ਲਿਓ, ਤੁਸੀਂ ਇਹਦੀ ਵੀਡੀਓ ਵਗੈਰਾ ਮੇਰੀ ਅਪਲੋਡ ਕਰ ਦਿਆ ਕਰਿਓ। ਤਾਂ ਮੈਨੂੰ ਬਾਈ ਕਮੈਂਟ ਕਰਕੇ ਦੱਸੋ ਇਹਦਾ ਬਣਾਉਣਾ ਚਾਹੀਦਾ ਜਾਂ ਫਿਰ ਨਹੀਂ। ਤੇ ਬਾਈ ਇਹਨੇ ਵੀ ਆਪਦਾ ਚੈਨਲ ਬਣਾ ਲਿਆ ਹੋਇਆ ਵਾ, ਤੇ ਉਹ ਤੇ ਬਾਈ ਇਹ ਨਾ ਪਾਉਂਦਾ ਵਾ ਰਿਐਕਸ਼ਨ ਵੀਡੀਓਜ਼ ਵਗੈਰਾ ਪਾਉਂਦਾ ਵਾ, ਜਿਵੇਂ ਗੈਸ ਚੈਲੰਜ ਕਰਦਾ, ਤਾਂ ਉਹ ਵੀ ਬਾਈ ਜਾ ਕੇ ਤੁਸੀਂ ਜ਼ਰੂਰ ਦੇਖਿਓ। ਤੇ ਬਾਈ ਮੈਂ ਅਮਨ ਮੈਂ ਅਮਨ ਅਮਨ ਦੋਵੇਂ ਜਣੇ, ਤੇ ਦੋਵਾਂ ਦਾ ਨਾਮ ਵੀ ਅਮਨ ਆ, ਆਪਾਂ ਨੂੰ ਐਡੀਟਰ ਐਡੀਟਰ ਕਹਿੰਦੇ ਨੇ, ਉਹਦਾ ਨਾਂ ਅਮਨ ਆ। ਤੇ ਬਾਈ ਅਸੀਂ ਨਾ ਮਤਲਬ ਗਾਣਾ ਜਿਹੜਾ ਵਾ ਇਹ ਆਪਦੇ ਚੈਨਲ ਤੇ ਹੀ ਪਾਉਣ ਨੂੰ ਫਿਰਦਾ ਸੀਗਾ। ਫਿਰ ਮੈਂ ਯਾਰ ਮੈਨੂੰ ਨਾ ਸਲਾਹ ਦਿੱਤੀ ਕਿਸੇ ਨੇ, ਕਹਿੰਦੇ ਤੁਸੀਂ ਨਵਾਂ ਚੈਨਲ ਬਣਾਓ। ਕਮੈਂਟ ਵੀ ਬਹੁਤ ਆਉਂਦੇ ਸੀ ਕਿ ਵੀਰੇ ਨਵਾਂ ਚੈਨਲ ਬਣਾਓ ਇੱਕ ਆਪਦਾ ਹਨਾ ਕੋਈ ਵੀ ਨਾਂ ਤੇ।
ਹੂੰ ਹਾਂ।
ਫਿਰ ਮੈਂ ਬਈ ਬੀਇੰਗ ਰੈਕਟ ਨਾਂ ਤੇ ਨਵਾਂ ਚੈਨਲ ਬਣਾਤਾ, ਉਹਨਾਂ ਤੇ ਸਾਰੇ ਹੁਣ ਗਾਣੇ ਆਇਆ ਕਰਨਗੇ, ਕਿਉਂਕਿ ਇਹ ਸਾਰੇ ਕਮੈਂਟ ਕਰੀ ਜਾਂਦੇ ਬਈ ਇੱਕ ਗਾਣਾ ਤੁਹਾਡਾ Harsh jagraon ਤੇ ਹੁੰਦਾ, ਇੱਕ being brand ਤੇ, ਇੱਕ being sardar ਤੇ, ਇੱਕ ਅਮਨ ਜਗਰਾਉਂ ਤੇ, ਤਾਂ ਉਹ ਅਲੱਗ-ਅਲੱਗ ਲੱਭਣੇ ਔਖੇ ਹੋ ਜਾਂਦੇ ਆ।
ਹੂੰ
ਤਾਂ ਕਰਕੇ ਬਈ ਆਪਾਂ ਇੱਕ ਚੈਨਲ ਬਣਾਇਆ ਹੋਇਆ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦਾ ਲਿੰਕ ਆ, ਜਾ ਕੇ ਸਬਸਕ੍ਰਾਈਬ ਕਰ ਲਓ ਉਹਨੂੰ।
ਬੀਇੰਗ ਰੈਕਟਸ ਨੇਮ ਆ, ਸਰਚ ਵੀ ਕਰ ਸਕਦੇ।
ਬੀਇੰਗ ਰੈਕਟਸ ਨੇਮ ਆ, ਤੇ ਹਜੇ ਉਹ ਤੇ ਬਹੁਤ ਘੱਟ ਸਬਸਕ੍ਰਾਈਬਰ ਹੋਏ ਹੋਏ ਆ। ਤੇ ਬਾਈ ਅਠਾਈ ਤਰੀਕ ਨੂੰ ਉਹ ਤੇ ਗਾਣਾ ਆਉਣਾ ਵਾ, ਤਾਂ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿੰਨੇ ਜਾਣੇ ਵੀ ਆ ਆਪਣੇ ਭਰਾ ਆਪਾਂ ਨੂੰ ਦੇਖਣ ਵਾਲੇ। ਇੱਕ ਕੇ ਆ ਨਾ ਉੱਤੇ, ਉਹਦੇ ਬਾਈ ਇੱਕ ਹਜ਼ਾਰ ਸਬਸਕ੍ਰਾਈਬਰ ਆ, ਤਾਂ ਹੁਣੇ ਜਾ ਕੇ ਬਾਈ ਤੁਸੀਂ ਸਬਸਕ੍ਰਾਈਬ ਉਹਨੂੰ ਕਰ ਸਕਦੇ ਹੋ। ਤੇ ਬਾਈ ਜੀ ਯਾਰ ਆਪਾਂ ਨਾ ਕੱਲ ਇੱਕ ਚੈਲੰਜ ਕੀਤਾ ਸੀਗਾ ਡੋਮੀਨੋਜ਼ ਵਾਲਾ ਹਨਾ, ਉਹਦੇ ਵਿੱਚ ਬਾਈ ਅਸੀਂ ਨਾ ਬਾਈ ਬਹੁਤ ਜ਼ਿਆਦਾ ਵੱਡਾ ਪੀਜ਼ਾ ਲੈ ਕੇ ਆਏ ਸੀਗੇ, ਤੇ ਬਾਈ ਸਾਰਿਆਂ ਨੇ ਉਹਦਾ ਚੈਲੰਜ ਕੀਤਾ ਸੀਗਾ, ਤੇ ਉਹ ਵੀ ਤੁਸੀਂ ਜਾ ਕੇ ਦੇਖ ਲਿਓ।
ਹਾਂ।
ਇਹ ਬਾਈ ਮੈਂ ਤੁਹਾਨੂੰ ਤਾਂ ਦੱਸ ਰਿਹਾ ਵਾਂ, ਬਹੁਤ ਜ਼ਿਆਦਾ ਕੰਫਿਊਜ਼ ਹੋ ਜਾਂਦੇ ਹੁੰਦੇ ਆ। ਕਈ ਕਹਿਣਾ ਮੈਨੂੰ ਕਮੈਂਟ ਕਰੀ ਜਾਂਦਾ ਸੀਗਾ ਅੱਜ ਆਪਣੇ ਵਾਲੀ ਵੀਡੀਓ ਤੇ ਕਿ ਬਾਈ ਲਿਵਿੰਗ ਇਨ ਕਾਰ ਚੈਲੰਜ ਕਰੋ ਹੋਣ ਵਾਲਾ ਪੂਰਾ ਐਕਸਟ੍ਰੀਮ, ਤਾਂ ਉਹ ਵੀ ਮੈਂ ਆਲਰੇਡੀ ਕਰ ਚੁੱਕਿਆ ਵਾਂ being sardar ਤੇ ਉਹ, ਤਾਂ ਕਰਕੇ ਕਈਆਂ ਨੂੰ ਤਾਂ ਕੰਫਿਊਜ਼ਨ ਹੁੰਦੀ ਆ।
ਹੂੰ
ਤਾਂ ਕਰਕੇ ਬਾਈ ਤੁਸੀਂ ਦਾ ਚੈਨਲ ਚੈਨਲ ਚੈੱਕ ਕਰ ਲਿਆ ਕਰੋ।
ਚੈਨਲ ਹੀ ਬੜੇ
ਚੈਨਲ ਬਹੁਤ ਦਾ ਮਤਲਬ ਇਹ ਨਹੀਂਗਾ ਕਿ ਯਾਰ ਸਾਨੂੰ ਇਨਕਮ ਬਹੁਤ ਜ਼ਿਆਦਾ ਵਾ, ਇਦਾਂ ਦਾ ਕੁਝ ਨਹੀਂ ਹੁੰਦਾ, ਕਿਉਂਕਿ being sardar ਤੇ ਮੈਂ ਸਿਰਫ ਇੱਕ ਵੀਡੀਓ ਪਾਈ ਆ ਤਿੰਨ ਮਹੀਨੇ ਦੇ ਵਿੱਚ ਯਾਰ, ਤਾਂ ਕਰਕੇ ਉੱਥੇ ਬਿਲਕੁਲ ਹੀ ਮੈਨੂੰ ਇਨਕਮ ਨਹੀਂ ਆਉਂਦੀ।
ਹਾਂ।
ਤੇ Harsh jagraon ਤੇ ਵੀ ਮੈਂ ਠੀਕ ਨਹੀਂ ਸੀ, ਖਾ ਪੀ ਨਹੀਂ ਸਕਦਾ ਸੀਗਾ, ਤੇ ਉਹ 'ਤੇ ਮੈਂ ਇੰਨੀਆਂ ਵੀਡੀਓਜ਼ ਵਗੈਰਾ ਪਾ ਨਹੀਂ ਰਿਹਾ ਸੀ, ਤਾਂ ਉੱਥੋਂ ਹੀ ਮੈਨੂੰ ਇਨਕਮ ਨਹੀਂ ਆ ਰਹੀ ਸੀ।
ਆਪਣੇ ਟੋਟਲ
ਜਿਹੜਾ ਆਹ ਚੈਨਲ ਆ ਨਾ, ਇਹ 'ਤੇ ਵੀ ਮੈਂ ਹੁਣ ਰੈਗੂਲਰ ਹੋਇਆ ਵਾਂ। ਪਹਿਲਾਂ ਮੈਂ ਜਿਵੇਂ ਬਿਮਾਰ ਹੋਣ ਕਰਕੇ ਪਾ ਨਹੀਂ ਰਿਹਾ ਸੀਗਾ, ਤਾਂ ਇਨਕਮ ਤੇ ਵਿਊਜ਼ ਤੇ ਇੰਗੇਜਮੈਂਟ ਨਾ ਲੋ ਹੋਈ ਹੋਈ ਸੀਗੀ। ਤੇ ਹੁਣ ਯਾਰ ਤੁਹਾਡੇ ਪਿਆਰ ਨਾਲ ਆਪਾਂ ਪੂਰਾ ਕੰਮ ਕਰਾਂਗੇ, ਕਿਉਂਕਿ ਮੋਟੀਵੇਸ਼ਨ ਤੁਸੀਂ ਬਹੁਤ ਜ਼ਿਆਦਾ ਕਰ ਦਿੰਦੇ ਹੋ, ਤਾਂ ਕਰਕੇ ਬਾਈ ਹੁਣ ਆਪਾਂ ਨਾ ਰੈਗੂਲਰ ਵੀਡੀਓਜ਼ ਪਾਇਆ ਕਰਾਂਗੇ ਹਰੇਕ ਚੈਨਲ ਤੇ, ਤਾਂ ਸਾਰਿਆਂ ਨੂੰ ਜਾ ਕੇ ਬਾਈ ਚੈੱਕ ਆਊਟ ਕਰ ਲਿਓ।
ਹਰਸ਼ ਹਰਸ਼ ਦੇ ਇਕੱਲੇ ਦੇ ਤਿੰਨ ਚੈਨਲ ਆ, ਸਾਡੇ ਇੱਕ ਇੱਕ ਆ, ਛੇ ਬਣ ਗਏ।
ਪਰ ਯਾਰ ਮੇਨ ਗੱਲ ਇਹ ਆ, ਪਰ ਇੱਕ ਚੈਨਲ ਹੋਣਾ ਚਾਹੀਦਾ ਬੰਦੇ ਦਾ। ਇਹ ਮੈਂ ਬਾਈ ਜ਼ਿੰਦਗੀ 'ਚ ਗੱਲ ਸਿੱਖੀ, ਕਿਉਂਕਿ ਇੱਕ ਚੈਨਲ ਤੇ ਜਿਹੜਾ ਬੰਦਾ ਕੰਮ ਕਰਦਾ ਨਾ ਫਿਰ ਜ਼ਿਆਦਾ ਹੁੰਦਾ ਹਨਾ। ਕੋਈ ਤਿੰਨ ਖੂਹ ਪੱਟਣੇ, ਉਹੀ ਇੱਕ ਪੱਟਣਾ, ਉਹ 'ਚੋਂ ਪਾਣੀ ਆ ਜਾਂਦਾ।
ਹਾਂ।
ਤਿੰਨ ਖੂਹ ਪੱਟਦੇ ਪੱਟਦੇ ਕਿਸੇ 'ਚੋਂ ਵੀ ਨਹੀਂ ਆਉਂਦਾ ਪਾਣੀ ਬਾਈ। ਹੁਣ ਮੇਰੇ ਨਾਲ ਇਸ ਟਾਈਮ ਇਹੀ ਹੋ ਰਿਹਾ ਵਾ, ਦੇਖਣ ਨੂੰ ਲੱਗਦਾ ਇਹਦੇ ਬਹੁਤ ਚੈਨਲ ਆ, ਬਹੁਤ ਵਧੀਆ ਕਮਾ ਰਿਹਾ ਹੋਣਾ ਇਹ ਉਹ, ਪਰ ਇੰਨਾ ਨਹੀਂ ਪਤਾ ਵੀ ਸਾਰੇ ਚੈਨਲ ਮਤਲਬ ਮੈਂ ਵੀਡੀਓਜ਼ ਵਗੈਰਾ ਬਹੁਤ ਘੱਟ ਬਣਦੀਆਂ ਨੇ।
ਹਾਂ, ਸਹੀ ਗੱਲ।
ਫਿਰ ਇਸ ਹਿਸਾਬ ਨਾਲ ਉਹੀ ਇੱਕ ਤੇ ਪਾਉਂਦਾ ਕਿੰਨਾ ਵਧੀਆ ਹੋ ਜਾਣਾ ਸੀ ਸਾਰਾ ਕੁਛ। ਹੁਣ ਤਾਂ ਬਾਈ ਦੋ ਤਿੰਨ ਮਿਲੀਅਨ ਸਬਸਕ੍ਰਾਈਬਰ ਹੋ ਜਾਣੇ ਸੀ ਜੇ ਮੈਂ ਇੱਕ ਚੈਨਲ ਤੇ ਹੀ ਕੰਮ ਕਰਦਾ ਯਾਰ। ਪਰ ਮੈਨੂੰ ਇਦਾਂ ਹੁੰਦਾ ਸੀਗਾ ਵੀ ਹਰੇਕ ਕੰਟੈਂਟ ਲਈ ਅਲੱਗ ਚੈਨਲ ਹੋਵੇ, ਫਿਰ ਉਹ ਅਲੱਗ ਬਣਾਉਂਦਾ ਬਣਾਉਂਦਾ ਯਾਰ ਮੈਂ ਹਰੇਕ ਤੇ ਯਾਰ ਵੀਡੀਓ ਘੱਟ ਪਾਉਣ ਲੱਗ ਜਾਂਦਾ ਸੀ। ਤੇ ਬਾਈ ਮੈਂ ਨਾ ਇੱਕ ਇੰਸਟਾਗ੍ਰਾਮ ਤੇ ਨਾ ਇੱਕ ਟ੍ਰਿਕ ਜੀ ਦੇਖੀ ਸੀਗੀ, ਉਹ ਨਾ ਜਿਵੇਂ ਗਲਾਸ ਵਿੱਚ ਪਾਣੀ ਪਾ ਕੇ ਥੱਲੋਂ ਦੀ ਫਲੈਸ਼ ਜਗਾ ਕੇ ਉੱਪਰੋਂ ਦੀ ਜਿਵੇਂ ਹਲਦੀ ਜਾਂ ਫਿਰ ਉਹ ਬੀ ਟੂ ਵਿਟਾਮਿਨ ਦਾ ਹਨਾ ਉਹ ਕੈਪਸੂਲ ਪਾਉਂਦੇ ਆ, ਤਾਂ ਬਾਈ ਬਹੁਤ ਕਹਿਣਾ ਸਪਾਰਕਲ ਜੇ ਬਣਦੇ ਆ। ਤਾਂ ਬਾਈ ਆਪਾਂ ਹੁਣ ਉਹ ਟਰਾਈ ਕਰਦੇ ਆ, ਚਲੋ ਆਜੋ। ਚਲੋ ਬਾਈ ਹੁਣ ਟਰਾਈ ਕਰਦੇ ਆ। ਤੇ ਉਹ ਨਾ ਜਿਹੜਾ ਚਮਚ ਹਲਦੀ ਦਾ ਇਹਦੇ ਵਿੱਚ ਪਾਇਓ ਬਾਈ, ਦੇਖਦੇ ਆ ਹੁਣ ਬਾਈ ਆਪਣਾ ਸਕਸੈਸਫੁਲ ਹੁੰਦਾ ਜਾਂ ਫਿਰ ਨਹੀਂ। ਚਲੋ ਬਾਈ ਜੀ ਕਰੀਏ ਟਰਾਈ।
ਸਾਰੇ ਤੇ ਫੈਲਾ ਦਾਂ ਜਾਂ ਸੈਂਟਰ 'ਚ ਰੱਖਾਂ?
ਹੂੰ, ਜਿਵੇਂ ਮਰਜ਼ੀ, ਜਿਵੇਂ ਮਰਜ਼ੀ।
ਸਾਰੇ 'ਚ ਲਗਾ ਦਿੰਦਾ।
ਓ ਕਿੰਨਾ ਘੈਂਟ ਲੱਗਦਾ ਬਾਈ, ਦੇਖੋ।
ਉਹ
ਇਹ ਬੀ ਥ੍ਰੀ ਹੁੰਦਾ ਉਹ ਵਾਲਾ ਵਿਟਾਮਿਨ, ਉਹਦੇ ਨਾਲ ਜ਼ਿਆਦਾ ਘੈਂਟ ਹੋਊਗਾ ਨਾ ਬੀ ਟੂ।
ਬੀ ਟੂ ਦੇਖਿਆ ਸੀ ਮੈਂ ਸ਼ਾਇਦ।
ਉਹ ਤਾਂ ਇਹਦੇ ਨਾਲ ਵੀ, ਹਲਦੀ ਨਾਲ ਵੀ ਬਾਈ ਬਹੁਤ ਠੀਕ ਠਾਕ ਹੋ ਰਿਹਾ ਵੈਸੇ ਹਨਾ, ਥੋੜਾ ਮਾੜਾ ਨਹੀਂ ਹੋ ਰਿਹਾ ਮਤਲਬ।
ਹਾਂ, ਮਤਲਬ ਇਹਦੇ ਨਾਲ ਨਾਰਮਲ ਹੋ ਰਿਹਾ, ਉਹ ਨਾ ਸਪਾਰਕਲੀ ਹੁੰਦਾ।
ਉਹਨਾਂ ਸਪਾਰਕਲਿੰਗ ਹੋਊਗਾ। ਹਾਂ ਬਾਈ ਜੀ ਹੁਣ ਨਾ ਦੋਵਾਂ ਦਾ ਯਾਰ ਇੱਕ ਨਾ ਬੈਟ ਬਾਲ ਦਾ ਮੈਚ ਲੱਗਣ ਵਾਲਾ। ਉਹ ਕਿਉਂ? ਕਿਉਂਕਿ ਦੇਖੋ ਯਾਰ ਆ ਇਹਨੂੰ ਹਨਾ ਕਹੀ ਜਾਂਦਾ ਕਿ ਮੈਂ ਤੈਨੂੰ ਆਪਦੇ ਪੂਲ 'ਚ ਨਹੀਂ ਨਵਾਉਣਾ, ਮੈਂ ਇਕੱਲਾ ਨਹਾਊਂਗਾ। ਤੇ ਹੁਣ ਬਾਈ ਇਹ ਕਹਿੰਦਾ ਮੈਨੂੰ ਨਵਾਓ ਆ। ਹੁਣ ਤੇਰਾ ਯਾਰ ਰੋਣ ਵਰਗਾ ਮੂੰਹ ਬਣਾਈ ਫਿਰਦਾ ਸੀਗਾ। ਮੈਂ ਕਿਹਾ ਰੋ ਨਾ, ਆਪਾਂ ਇੱਕ ਬਾਈ ਚੈਲੰਜ ਕਰਦੇ ਆ। ਹੁਣ ਇਹ ਦੋਵੇਂ ਬਾਈ ਬੈਟ ਬਾਲ ਖੇਡਣਗੇ, ਜਿੰਨੇ ਬਾਈ ਵੱਧ ਰਨ ਬਣਾਤੇ ਉਹਦੀ ਗੱਲ ਮੰਨੀ ਜਾਊਗੀ, ਠੀਕ ਆ ਵੀਰੇ? ਆਲ ਪਹਿਲਾਂ ਕੱਢ ਤਾਂ ਕਰੋ, ਕਹਿੰਦੀ ਕਹਿੰਦੀ ਵਾਰੀ ਆ। ਪਹਿਲੀ ਵਾਰੀ ਮੇਰੀ ਆ ਗਈ ਸੀ, ਪਹਿਲੀ ਵਾਰੀ ਆਉਂਦੀ ਆ, ਦੂਜੀ ਤੇਰੀ ਆ।
ਆ ਸ਼ੁਕਰ ਆ, ਮੈਨੂੰ ਹਿੰਟ ਜਾਂ ਮਿਲ ਜੂਗਾ ਕਿੰਨੇ ਕਰਨੇ ਕਿੰਨੇ ਨਹੀਂ।
ਫੜੋ ਬਾਈ। ਹਾਂ ਵੀ ਕਿੰਨੇ ਰਹਿ ਗਏ। ਚਲੋ ਬਾਈ ਪਹਿਲੀ ਬੋਲ ਸਿਆ ਇਹਨੂੰ। ਤੂੰ ਵੀਰੇ ਕੈਚ ਕੋਈ ਤੂੰ ਕਰਨੇ ਆ ਕੈਚ, ਮੇਰਾ ਨਹੀਂ ਮੰਨਿਆ ਜਾਣਾ।
ਹਾਂ ਹਾਂ, ਕੈਚ ਵੀ ਅੱਛਾ ਆ।
ਆਊਟ। ਹੁਣ ਬਾਈ ਜੇ ਇਹ ਆਊਟ ਨਾ ਹੋਇਆ ਤਾਂ ਚੱਕਰ ਪੈ ਜਾਣਾ ਯਾਰ। ਤੇ ਤੋਂ ਇੰਨੀ ਉਮੀਦ ਸੀਗੀ ਯਾਰ ਛੱਕੇ ਚੌਕੇ ਲਾਏਗਾ, ਤੂੰ ਆਊਟ ਹੋ ਗਿਆ। ਚਲੋ ਬਾਈ ਜੀ ਕੈਚ ਕਰ, ਕੈਚ ਕਰ, ਵਨ ਟਿਪ ਸੀ ਉੱਚਾ ਓਏ।
ਓ ਛੱਕਾ ਵੱਜ ਗਿਆ ਜੀ। ਆ ਬਾਈ ਜਿੱਤ ਗਿਆ ਹੁਣ ਅੱਸੀ ਆਂਦਾ ਸੀ ਉਹਨੂੰ ਬਾਈ ਇਹਨੇ ਬਹੁਤ ਖਜਾਇਆ ਯਾਰ, ਪਰ ਚੱਲ ਕੋਈ ਨਹੀਂ। ਦੇਖੋ ਅਮਨ ਬਾਈ ਗੰਦੇ ਉਹ ਵੰਡੀ ਜਾਂਦਾ ਵਾ ਹਰਿਆਂ ਨੂੰ, ਆਪ ਇਹਨੇ ਬਾਈ ਯਾਰ ਵਧੀਆ ਵਧੀਆ ਖਾ ਲਏ, ਬਾਕੀਆਂ ਨੂੰ ਗੰਦੇ ਗੰਦੇ ਵੰਡੀ ਜਾਂਦਾ। ਆਹ ਦੇਖ ਲਓ ਬਾਈ ਇਹਨੂੰ ਖਜਾਈ ਜਾਂਦਾ। ਹੁਣ ਤੇਰੀ ਗੱਲ ਮੰਨੀ ਜਾਊਗੀ? ਤੈਨੂੰ ਕਹਿ ਦੇ ਯਾਰ ਕੋਈ ਨਾ ਯਾਰ ਤੂੰ ਆ ਜਾ ਭਰਾ ਵਾ ਮੇਰਾ, ਕਹਿ ਦੇ। ਓਏ ਕਿਉਂ ਬਿਨਾਂ ਮਿਹਨਤ ਤੋਂ ਜਿੱਤ ਗਿਆ ਤਾਂ। ਅਰਸ਼ਪ੍ਰੀਤ ਸਿੰਘ, ਉਹ ਅਰਸ਼ਪ੍ਰੀਤ ਸਿੰਘ ਨੇ ਬੋਲ ਕਰਾਤੀ ਜੀ। ਓਏ ਬੁਮਰਾ ਆ ਗਿਆ ਜੀ, ਬੁਮਰਾ ਪੱਗ ਬੰਨ ਕੇ ਜੀ। ਉਹ ਬੁਮਰਾ ਆ ਗਿਆ ਜੀ, ਉਹ ਆਊਟ ਕਰਤਾ ਜੀ। L B W L B W ਹੁੰਦਾ ਬਾਈ। ਚਲੋ ਬਾਈ ਹੁਣ ਦੇਖਦੇ ਆ ਇਹ। ਓਏ ਸਿੱਧੀ ਵੀਰੇ ਪੋਲਾਂ 'ਚ ਵੱਜੀ, ਪੋਲਾਂ 'ਚ ਨਹੀਂ ਸੱਚ।
ਕੋਚ ਸਾਹਿਬ ਆਪ ਹੋਏ ਮੂਰੇ।
ਚਲੋ ਬਾਈ ਹੁਣ ਮੈਨੂੰ ਬੋਲ ਪਾਊਗਾ ਉਹ। ਓਏ ਚੌਕਾ ਵੱਜਦਾ ਭਾਜੀ ਪਹਿਲੀ ਬੋਲ ਤੇ ਹੀ। ਭਾਜੀ ਪਹਿਲੀ ਬੋਲ ਦੀ ਚੌਕਾ ਜਾਂਦਾ ਹੈਗਾ।
ਫਿਰ ਅਗਲੀ ਵਾਰ ਮੈਂ ਹੀ ਜੋ ਦੀ ਮਾਰਿਓ। ਮੈਂ ਵੀ
ਓਏ ਵਾਹ ਜੀ ਵਾਹ ਜੀ, ਆ ਕੀ ਕਰਤਾ ਜੀ, ਕੈਚ ਸੀਗਾ ਜੀ। ਛੱਕਾ ਵੱਜਦਾ ਜੀ, ਛੱਕਾ ਵੱਜਿਆ ਜੀ, ਮੁੰਡਿਆਂ ਨੇ ਛੱਕਾ ਮਾਰਿਆ ਜੀ।
ਆ
ਓ ਤੇਰੀ ਜੀ, ਐਡਾ ਖਤਰਨਾਕ ਕੈਚ, ਓ ਮਾਈ ਗॉड।
ਉਹ ਬੁਮਰਾ ਆ ਗਿਆ।
ਆਹ ਦੇਖੋ ਬਾਈ ਜੀ ਹੁਣ ਛਿਤਰੋਲ ਹੋ ਕੇ ਹਟੀ ਆ, ਕਿਉਂਕਿ ਇਹ ਆਪਦੇ ਬਾਈ ਨਾ ਸੈਂਡਲਾਂ ਦੇ ਫੀਤੇ ਨਹੀਂ ਬੰਨ੍ਹਦਾਗਾ, ਫੀਤੇ ਨਹੀਂ ਜੋ ਵੀ ਹੁੰਦਾ ਇਹ ਐ ਖੁੱਲੇ ਹੀ ਛੱਡਦਾ, ਡਿੱਗਣ ਵਾਲਾ ਹੀ ਦੋ ਵਾਰੀ। ਜਦੋਂ ਮੈਂ ਕਿਹਾ ਬੰਨ ਲਾ ਹਨਾ, ਮੈਂ ਗੁੱਸੇ ਨਾਲ ਕਿਹਾ, ਮੈਂ ਕਿਹਾ ਤੂੰ ਬੰਨ੍ਹਦਾ ਹੀ ਨਹੀਂ, ਤਿੰਨ ਚਾਰ ਵਾਰੀ ਕਹਿ ਤਾ, ਫਿਰ ਰੋਣ ਲੱਗ ਗਿਆ ਬਾਈ। ਆ ਦੇਖ ਲਾ ਕਿਊਟੀ ਪਾਈ। ਹੁਣ ਬਾਈ ਜੀ ਆਪਾਂ ਆਪਣੇ ਰੋਬੋ ਨੂੰ ਲੈ ਕੇ ਆਏ ਹੋਏ ਆ ਇੱਥੇ ਮਿੱਟੀ ਵਿੱਚ ਖਡਾਉਣ। ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਇਹਨੂੰ ਫਰਸ਼ ਤੇ ਘੱਟ ਰੱਖਿਆ ਕਰੋ ਤੇ ਮਿੱਟੀ ਵਿੱਚ ਖੜਾਇਆ ਕਰੋ, ਪਰ ਮਿੱਟੀ ਇੱਥੇ ਕੋਈ ਲੱਭ ਨਹੀਂ ਰਹੀ। ਫੇਰ ਹੀ ਖੜਾ ਦਈਏ ਇਹ ਵੀ ਤਾਂ, ਇਹ ਇਹ ਵੀ ਯਾਰ ਪੱਥਰ ਵਾਂਗੂ ਹੀ ਆ ਯਾਰ।
ਓਏ ਤਾਂ ਕਿਹੜੀ ਆ ਉਹ ਉੱਥੇ ਹੈਗੀ ਮਿੱਟੀ ਆ
ਆਹ ਦੇ ਬਾਈ ਮਿੱਟੀ ਦੇ ਨਾਂ ਤੇ ਇਹਨੂੰ ਇੱਥੇ ਲੈ ਆਏ, ਚੈਨੀਆਂ ਚੈਨੀਆਂ ਖਿਲਰੀਆਂ ਪਈਆਂ ਨੇ ਇੱਥੇ, ਇੱਥੇ ਰੇਤਾ ਖਿਲਰਿਆ ਪਿਆ ਵਾ। ਹੁਣ ਬਸ ਬਾਈ ਆ ਦੋ ਕੁ ਮਿੰਟ ਇੱਥੇ ਬੈਠੇ ਸੀਗੇ, ਇਹਨੂੰ ਘਰੇ ਹੀ ਵਾਪਸ ਲੈ ਕੇ ਚੱਲੇ ਆ, ਕਿਉਂਕਿ ਬਾਈ ਨੂੰ ਨਾ ਗਰਮੀ ਬਾਹਲੀ ਲੱਗਦੀ ਆ, ਤੇ ਉਦਾਂ ਵੀ ਜਿਵੇਂ ਛੋਟਾ ਨਾ ਮੂੰਹ ਦਾ ਚਪਟਾ ਜਿਹਾ ਵਾਹਮਣ ਵਰਗਾ, ਤਾਂ ਕਰਕੇ ਨਾ ਤਾਂ ਕਰਕੇ ਨਾ ਇਹਨੂੰ ਆਪਾਂ ਘਰੇ ਲੈ ਕੇ ਚੱਲੇ ਆ ਯਾਰ।
ਇਹ ਮਿੱਟੀ ਖਾਣ ਲੱਗ
ਮੈਨੂੰ ਗਰਮੀ ਬਹੁਤ ਲੱਗਦੀ ਹੈ ਨਾ, ਮੂੰਹ ਚਪਟਾ ਕਰਕੇ ਯਾਰ ਸਹਿਣ ਨਹੀਂ ਹੁੰਦੀ ਇਹਨੂੰ ਤੋਂ। ਆ ਗੰਦਾ ਹੋ ਗਿਆ, ਉਹਨੂੰ ਜਾ ਕੇ ਧੋਨੇ ਆ।
ਸਹਿਜ ਵੀ ਤਾਂ ਗੰਦਾ ਹੀ ਹੈ, ਕਦੇ ਧੋਇਆ।
ਸਹਿਜ ਤੇ ਬਾਈ ਇਹ ਸਾਡਾ ਰਾਜੀਨਾਮਾ ਹੋ ਚੁੱਕਿਆ ਵਾ। ਸਹਿਜ ਤੇ ਮੇਰੀ ਮਾੜੀ ਮਿੱਠ ਭੇੜ ਹੋ ਗਈ। ਏਕਮ ਦੀ ਆਪਦੇ ਘਰੇ ਕਾਰ ਦੇਖ ਲਓ ਬਾਈ, ਲੈ ਖੋਲ ਹੀ ਨਹੀਂ ਰਿਹਾ, ਖੁੱਲ ਗਿਆ।
ਐ ਖੋਲ। ਓਏ ਕਾਤਾ ਜੱਜ ਕਰਨ ਲੱਗ ਗਏ।
ਰੱਖ।
ਵੀਰੇ, ਦਇਆ ਨਾਲੋਂ ਵੱਧ ਤਾਕਤ ਹੈ ਇਹਦੇ 'ਚ।
ਵਾਹ ਜੀ ਵਾਹ। ਅੱਜ ਬਾਈ ਜੀ ਫੇਰ ਆਪਾਂ ਨਹਾਵਾਂਗੇ ਏਕਮ ਦੇ ਪੂਲ ਦੇ ਵਿੱਚ, ਤੇ ਅਮਨ ਜੀ ਤਾਂ ਬਾਈ ਰੈਡੀ ਹੋ ਗਏ ਨੇ, ਸ਼ਰਮ ਆਉਂਦੀ ਹੈ ਜੀ ਅਮਨ ਜੀ ਨੂੰ, ਪਰ ਕੋਈ ਨਹੀਂ ਅਮਨ ਜੀ ਆਓ ਦੇ ਅਮਨ ਜੀ ਕੀ ਕਰੀ ਜਾਂਦੇ ਨੇ ਜੀ, ਪਹਿਲਾਂ ਇੱਥੇ ਨਹਾ ਰਹੇ ਨੇ ਜੀ, ਬਹੁਤ ਜ਼ਿਆਦਾ ਖਿਆਲ ਰੱਖ ਰਹੇ ਨੇ ਜੀ ਸੁ- ਸੁਚਮਤਾ ਦਾ। ਇੱਧਰ ਆਹ ਦੇਖ ਲਓ ਜੀ ਆਪਣਾ ਥੂਥਲ ਸਿੰਘ ਤੇ ਇਹ ਉਹਦੇ ਬਾਈ
ਠੰਡਾ ਠੰਡਾ ਯੇ, ਮਜ਼ਾ ਆ ਗਿਆ ਭਾਈ।
ਮਜ਼ਾ ਆ ਗਿਆ ਬਾਈ। ਦੇਖੋ ਤੁਸੀਂ ਆਪ ਸੋਚੋ ਘਰੇ ਏਦਾਂ ਪੂਲ ਬਣਿਆ ਹੋਵੇ ਕਿੰਨਾ ਸਵਾਦ ਆ ਹਨਾ ਯਾਰ। ਆਹ ਦੇਖੋ ਬਾਈ ਇਹਨੂੰ ਲਾਉਣ ਨੂੰ ਫਿਰਦਾ ਤਾਂ ਹੁਣ ਲੈ ਨਹੀਂ ਰਿਹਾ, ਹੁਣ ਪੱਗ ਨਾਲ ਲਊਗੀ ਯਾਰ। ਨਹੀਂ ਨਹੀਂ ਇਦਾਂ ਨਹੀਂ ਲੈਂਦੀ।
ਆਹ ਤੇ ਠੰਡਾ ਠੰਡਾ ਪਾਣੀ ਹੋਏ ਬੜਾ।
ਆਹ ਕੀ
ਓਏ
ਹੈਂ ਬਈ ਤਿਲਕਣ ਬਹੁਤ, ਤਿਲਕਣਾ ਜਾਵਾਂ ਮੈਂ ਮੈਂ ਵੀ ਆਉਣਾ ਵੀਰੇ, ਮੈਂ ਵੀ ਆਉਣਾ, ਟੈਨਸ਼ਨ ਨਾ ਲੈ।
ਠੰਡ ਲੱਗਣ ਲੱਗ ਗਈ। ਬਰਫ਼ ਮੰਗਾਈਏ ਅੱਜ ਓਏ।
ਆਪਾਂ ਕੱਲ ਨੂੰ ਨਾ ਬਾਈ ਇੱਕ ਆਹ ਵਾਲਾ ਚੈਲੰਜ ਕਰਾਂਗੇ, ਆ ਕਿਹੜਾ ਹੁੰਦਾ ਉਹ ਆਈਸ ਬਾਥ ਚੈਲੰਜ ਕਰਾਂਗੇ ਬਾਈ।
ਆਈਸ ਬਾਥ।
ਬਹੁਤ ਸਾਰੀਆਂ ਬਰਫਾਂ ਲਿਆ ਕੇ ਨਾ, ਵੱਡੇ ਵੱਡੇ ਡੋਂਗੇ ਡੋਂਗੇ ਏਡੇ ਵਾਲੇ ਨਹੀਂ ਬਾਈ, ਵੱਡੇ ਵਾਲੇ।
ਹਾਂ।
ਉਹ ਵਾਹ ਜੀ ਵਾਹ ਬਾਈ, ਇੰਚ ਹੁਣ ਚੱਲਦੇ ਆ।
ਹੂੰ।
ਓਏ
ਆਹ ਦੇਖੋ ਬਾਈ, ਹੁਣ ਹੁੰਦਾ ਨਹੀਂ ਕਿ ਇੱਥੇ ਹੁਣ ਇਹੋ ਜਿਹਾ ਕੋਈ ਕਰੀ ਜਾਂਦਾ।
ਅੱਜ ਲਾਈਵ
ਏ ਚੱਲ ਚੱਲ ਚੱਲ, ਸ਼ਾਬਾਸ਼। ਆ ਬਈ ਪੁੱਠੀ ਨਿੱਕਰ ਪਾ ਕੇ ਆ ਗਿਆ।
ਹੋ ਪੁੱਠੇ ਆ ਗਏ। ਉਹ ਮੇਰੀ ਆ
ਉਹਦੇ ਉਹਦੇ ਬਈ ਕਿੰਨਾ ਗੁੱਸਾ ਹੋ ਗਿਆ, ਇਕੱਲੀ ਨਿੱਕਰ ਤੇ ਗੁੱਸਾ ਹੋਈ ਜਾਂਦਾ, ਉਹ ਦੇਖ ਲਓ।
ਨਿੱਕਰ ਮੇਰੀ ਆਈ ਨਹੀਂ, ਮੇਰੀ ਐਡੀ ਵੱਡੀ ਹੁੰਦੀ।
ਯਾ ਕਿਹੜੀ ਕੱਛਾ ਸੋਚਦੇ ਤੇਰੀ ਯਾਰ।
ਕਿੰਨੀ ਕੁ ਅੱਛਾ ਸੋਚ ਆ ਯਾਰ, ਇਹ- ਇਹਦੇ ਕੱਛੇ ਨਾਲ ਵੀ ਨਿੱਕੀ ਸੋਚ ਆ ਇਹਦੀ। ਬਈ ਲੋਕੀ ਪੱਗ ਵਟਾ ਲੈਂਦੇ, ਕੱਛਾ ਨਹੀਂ ਵਟਾ ਸਕਦਾ, ਦੇਖੋ ਇੱਕ ਯਾਰ। ਤੇ ਦੇਖੋ ਬਾਈ, ਹੁਣ ਆਪਾਂ ਪੂਲ ਵਿੱਚ ਕਰਨ ਵਾਲੇ ਜਿਹੜੇ ਸਾਰੇ ਦੇਖ ਲਓ ਬਾਈ, ਇਹਨਾਂ ਚੀਜ਼ ਕਰਦੇ ਚੀਜ਼। ਤਾਂ ਬਸ ਬਾਈ ਹੋ ਗਈ ਚੀਜ਼, ਤੇ ਹੁਣ ਬਾਈ ਮੈਂ ਵੀ ਜਾਨਾ। ਚਲੋ ਬਾਈ ਹੁਣ ਚੱਲਦੇ ਆ, ਜਾਂ ਤਾਂ ਅੱਗੇ ਆ ਜਾਓ, ਠੀਕ ਆ। ਓਏ ਬੜਾ ਠੰਡਾ ਠੰਡਾ ਓਏ
ਗਾਇਸ, ਓ ਮਾਈ
ਓਏ, ਬਹੁਤ ਠੰਡਾ ਪਾਣੀ ਮਿਲੇਗਾ, ਠੰਡਾ ਨਹੀਂ ਹੈਗਾ ਓਏ।
ਪਰੇ ਨਹੀਂ ਹਾਂ ਇਹ
ਅੱਛਾ ਕੋਲੇ ਆ ਜਾਓ, ਕੋਲੇ ਆ ਜਾਓ।
ਆਇਆ ਭਰਿਆ ਹੁਣੇ ਹੀ ਪਾਣੀ।
ਹੁਣੇ ਹੁਣੇ ਭਰਿਆ ਲੱਗਦਾ ਨਾ। ਅੱਛਾ ਫਿਰ ਕਿੰਨੇ ਪੈਸੇ ਲੱਗੇ?
ਹੂੰ।
ਇੱਟਾਂ ਆਪਣੇ ਕੋਲ ਪਈਆਂ ਸੀਗੀਆਂ, ਉਹ ਕਿੰਨੇ ਪੈਸੇ ਲੱਗੇ ਸੀਮੈਂਟ ਸੂਮੈਂਟ ਦੇ?
ਫਿਰ ਵੀ ਇਹਦੇ ਚਾਰ ਹਜ਼ਾਰ ਪੰਤਾਲੀ ਸੌ ਲੱਗ ਗਿਆ।
ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਉਦਾਂ ਦੇ, ਬਾਕੀ ਬਾਈ ਇੱਟਾਂ, ਠੀਕ ਹੈ। ਇੰਨੇ ਰੁਪਏ ਵਿੱਚ ਤੁਸੀਂ ਆਪਣਾ ਘਰੇ ਪੂਲ ਬਣਾ ਸਕਦੇ ਹੋ ਤੇ ਜ਼ਿੰਦਗੀ ਭਰ ਨਜ਼ਾਰੇ ਲੈ ਸਕਦੇ ਹੋ ਭਾਈ।
ਉੱਤੇ ਉਹਦੇ ਲਾਇਆ, ਉਹ ਤੇ ਲਹਿਦਾ ਲੱਗਿਆ ਪੰਦਰਾਂ ਸੌ ਰੁਪਏ ਪਾਈਪਾਂ ਦੇ।
ਅੱਛਾ ਪੈਪਾਂ ਦੇ ਪੰਦਰਾਂ ਸੌ ਰੁਪਏ ਲੈਦਾ ਲੱਗਿਆ ਬਾਈ, ਇਹ ਵੀ ਬਾਈ ਦੇਖੋ, ਪਰ ਚਾਚਾ ਚੀਜ਼ ਬਣ ਗਈ ਮਜ਼ਾਕ ਨਹੀਂ ਯਾਰ ਉਹ
ਹੂੰ। ਹੋਰ।
ਮੇਣਾ ਲੈ ਗਿਆ,
ਹੈ
ਮੌਜ ਨਾਲ ਜਿਵੇਂ ਮਰਜ਼ੀ ਨਾ।
ਮੇਣਾ ਲੈ ਗਿਆ।
ਮਿਹਣਾ ਲੈ ਗਿਆ ਜੱਗ ਦਾ। ਸਾਡੇ ਘਰ ਸਵੀਮਿੰਗ ਪੂਲ ਨਹੀਂ ਹੈਗਾ, ਸਾਡੇ ਘਰ ਵੀ ਸਵੀਮਿੰਗ ਪੂਲ ਹੈ ਜੀ।
ਉਹ ਵੀਰੇ ਮੇਰੇ ਕੋ ਕੇ ਵੱਜ ਗਿਆ ਬਾਂਹ ਤੇ।
ਉਹ ਧਿਆਨ ਨਾਲ
ਸੌਰੀ ਭਾਜੀ, ਸੌਰੀ ਬਾਈ, ਮੈਂ ਨਾ ਥੋੜੀ ਬਾਂਹ ਦੀ ਕੇਅਰ ਹੀ ਕਰਦਾ ਅਜੇ, ਪਰ ਪਰ ਜੇ ਇਹ ਵੀਡੀਓ ਮੇਰੀ ਡਾਕਟਰ ਸਾਹਿਬ ਨੇ ਦੇਖ ਲਈ, ਮੇਰੇ ਚੰਡਾਂ ਲਾਉਣੀਆਂ ਉਹਨੇ।
ਆ ਦੇਖੋ ਕਿੰਨੀ ਕੇਅਰ ਹੋ ਰਹੀ ਆ ਬਈ। ਉਹ ਦੇਖ
ਚਲੋ ਬਾਈ ਹੁਣ ਚਾਚੇ ਨੇ ਜਾਣਾ ਵਾ ਨਾਨਕਸਰ, ਸਾਡੀ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂਗਾ, ਤਾਂ ਤਾਂ ਕਰਕੇ ਬਾਈ ਜੀ।
ਗਰਾਜ ਦੀ ਵੀ ਆਵਾਜ਼ ਮਾਰ ਲਿਓ।
ਓਏ ਡੁੱਬਣ ਲੱਗਾ ਸੀ ਮੈਂ ਉਤਰੀ ਦੀ, ਉਹ ਬਚਾ ਲਿਆ, ਬਚਾ ਲਿਆ ਜੀ।
ਬਚਾ ਲਿਆ।
ਇਹ ਹੈ ਜੀ ਭਰਾ ਭਰਾਵਾਂ ਦੀਆਂ ਬਾਹਾਂ। ਦੇਖੋ ਬਾਈ ਪੂੜਾ ਪੂੜਾ ਖਾ ਕੇ ਸਾਰੇ ਇੱਥੇ ਬੈਠੇ ਰਲ ਮਿਲ ਕੇ।
ਆ ਬੈਠਾ ਬਈ।
ਚਲੋ ਬਾਈ ਹੁਣ ਇੱਥੇ ਨਿਆਰੇ ਲੈਂਦੇ ਆ, ਤੇ ਬਾਈ ਆਪਾਂ ਕੱਲ੍ਹ ਇੱਥੇ ਆਈਸ ਬਾਥ ਚੈਲੰਜ ਵੀ ਕਰਨਾ ਵਾ, ਤਾਂ ਉਹਦੇ ਲਈ ਫਟਾਫਟ ਸਬਸਕ੍ਰਾਈਬ ਕਰ ਲਓ ਤੁਸੀਂ।
ਵੀਰੇ
ਬਾਈ ਦੇਖੋ ਇਹਦੀ ਹੁਣ ਨਿੱਕਰ ਪਈ ਆ ਅੰਦਰ, ਉਹ ਦੇ ਨਹੀਂ ਰਿਹਾ, ਕਹਿੰਦਾ ਮੈਨੂੰ ਵੀਰਾ ਵੀਰਾ ਕਹਿ, ਮੇਰੇ ਮਾਰੀ ਦਾ ਵਾਰੀ ਕਹਿ ਰਿਹਾ ਉਹ, ਜ਼ਿੰਦਗੀ 'ਚ ਕਦੇ ਨਾ ਕਵੇ ਉਹਨੂੰ।
ਹੈਂ ਏਕਮ ਹਰਸ਼ਵੀਰ ਜੀ ਏਕਮ ਆ ਜਾ, ਰੁਕ ਜਾ ਫਿਰ।
ਬਾਈ ਹੁਣ ਆਪਾਂ ਨੂੰ ਵੀਰੇ ਹੁਣੀ ਮਿਲਣ ਆਏ ਆ ਬਾਈ ਲੁਧਿਆਣੇ ਤੋਂ, ਤੇ ਵੀਰੇ ਰਾਤ ਦੇ ਨਾ ਅੱਠ ਵੱਜ ਗਿਆ। ਬਾਅਦ ਚ ਦੇਖਿਆ ਇੰਨਾ ਹਨੇਰਾ ਵੀ ਹੈ ਨਹੀਂਗਾ, ਲੱਗਿਆ ਸੀ ਬਹੁਤ ਹਨੇਰਾ ਹੋਊਗਾ ਹਨਾ, ਪਰ ਜਮਾਂ ਸਹੀ ਆ। ਹੋਰ ਵੀਰੇ ਠੀਕ ਠਾਕ ਹੋ?
ਬਸ ਵੀਰੇ, ਚੜ੍ਹਦੀ ਕਲਾ, ਵਧੀਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਚਲੋ ਵਧੀਆ ਬਾਈ। ਨਹੀਂ ਬਾਈ ਸਾਨੂੰ ਵੀ ਬਹੁਤ ਵਧੀਆ ਲੱਗਿਆ, ਤੁਸੀਂ ਟਾਈਮ ਕੱਢ ਕੇ ਆਏ ਕੀਮਤੀ ਸਮੇਂ 'ਚੋਂ ਆਪਦੇ 'ਚੋਂ। ਤੇ ਵੀਰੇ ਨੇ ਦੱਸਿਆ ਵੀਰੇ ਉਹਨਾਂ ਦੀ ਫੈਮਿਲੀ ਵੀ ਯਾਰ ਵਲੌਗ ਵਗੈਰਾ ਦੇਖਦੀ ਆ, ਤਾਂ ਬਾਈ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਧੰਨਵਾਦ ਯਾਰ, ਤੇ ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ ਸਾਰਿਆਂ ਦਾ। ਤੇ ਆ ਛੋਟੂ ਬਾਈ ਇਹਨੇ ਆਪਦੇ ਚੈਨਲ ਦੀ ਵੀਡੀਓ ਬਣਾ ਰਿਹਾ ਸੀਗਾ ਇੱਥੇ, ਹੁਣ ਬਾਅਦ ਚੋਂ ਬਣਾਵਾਂਗੇ, ਹੁਣ ਅਮਨ ਨੂੰ ਨਹੀਂ ਗਏ ਹੋਏ ਆ, ਉਦੋਂ ਬਾਅਦ ਚੈਲੰਜ ਵੀ ਕਰਾਂਗੇ ਆਪਾਂ। ਤੇ ਬਾਈ ਤੁਹਾਡਾ thank you, ਠੀਕ ਹੈ ਜੀ। ਬਾਈ ਜੀ ਹੁਣ ਆਪਾਂ ਨਾ ਇੱਕ ਬਹੁਤ ਜ਼ਿਆਦਾ ਖਤਰਨਾਕ ਚੈਲੰਜ ਕਰਨ ਲੱਗੇ ਆ, ਜੋ ਕਿ ਮੈਂ ਬਹੁਤ ਟਾਈਮ ਤੋਂ ਸੋਚਿਆ ਜਾਂਦਾ ਸੀ ਕਰਾਂਗੇ ਕਰਾਂਗੇ, ਪਰ ਯਾਰ ਕਰ ਨਹੀਂ ਰਹੇ ਸੀਗੇ। ਤੇ ਹੁਣ ਬਾਈ ਫਾਈਨਲੀ ਮੈਂ ਨਾ ਬਾਈ ਏਕਮ ਨੂੰ ਕਹਿ ਤਾ ਹੋਇਆ ਵੀ ਤੂੰ ਇੱਥੇ ਹੀ ਰਹਿਣਾ ਵਾ ਅੱਜ, ਤੇ ਬਾਈ ਇੱਥੇ ਰਹਿ ਲਿਆ ਇਹ। ਤੇ ਹੁਣ ਬਾਈ ਰਾਤ ਦੇ ਨਾ ਦੋ ਵਜੇ ਹੋਏ ਆ, ਦੋ ਵਜੇ ਨਹੀਂ ਗੇ ਪ੍ਰੋਪਰ ਹਜੇ, ਮਤਲਬ ਵੱਜਣ ਵਾਲੀ ਆ ਬਸ। ਤੇ ਜਮਾਂ ਹਨੇਰਾ ਹੋਇਆ ਪਿਆ ਸੀ, ਮੈਂ ਲਾਈਟ ਲੂਟਾਂ ਜਗਾਈ ਫਿਰਦੇ ਆ।
ਨਹੀਂ ਯਾਰ, ਤੂੰ ਸੱਚੀ ਸੀਰੀਅਸ ਆ ਵੀ ਤੂੰ ਸੱਚੀ ਕਰਨਾ ਵਾ ਯਾਰ ਇਹ?
ਫਿਰ ਕੀ ਯਾਰ, ਇਹ ਤਾਂ ਆਪਣਾ ਘਰ ਆ, ਇੱਥੇ ਕਰ ਹੀ ਲਵਾਂਗੇ।
ਯਾਰ ਦੋ ਵੱਜ ਗਏ ਨੇ ਤੈਨੂੰ
ਬਈ ਰਾਤ ਦੇ ਦੋ ਵਜੇ ਅੱਖਾਂ ਦਾ ਪਤਾ ਲਗਾ ਸਕਦੇ ਹੋ।
ਬਾਈ ਇਹਦੀਆਂ ਅੱਖਾਂ ਨਾ ਕਿੰਨੀਆਂ ਖਤਰਨਾਕ ਹੋਈਆਂ ਪਈਆਂ ਨੇ, ਦੇਖੀ।
ਮੈਨੂੰ ਤਾਂ ਆਪ ਭਰਾਵਾ, ਮੈਂ ਤੈਨੂੰ ਤੋਂ ਡਰ ਜਾਣਾ ਵਾ ਜੇ ਕੁਛ ਹੋਊ ਨਾ ਹੋਇਆ।
ਸਹੀ ਗੱਲ ਆ ਬਈ। ਚੈਲੰਜ ਕੀ ਕਰਨਾ ਆਪਾਂ ਬਾਈ?
ਓਏ ਮੈਂ ਡਰ ਗਿਆ ਓਏ।
ਉਹ ਕੌਲਾ ਵਾ ਯਾਰ, ਤੁਹਾਨੂੰ ਮੈਂ ਦੱਸਦਾ ਬਾਈ, ਅਸੀਂ ਨਾ ਰਾਤ ਹੁੰਦਾ ਨਾ ਸਵੇਰ ਤੋਂ ਇੰਤਜ਼ਾਰ ਕਰ ਰਹੇ ਸੀਗੇ, ਕਿਉਂਕਿ ਅੱਜ ਆਪਾਂ ਚੈਲੰਜ ਜਿਹੜਾ ਕਰਨਾ ਨਾ ਬੜਾ ਖਤਰਨਾਕ ਹੋਣ ਵਾਲਾ। ਆਪਣੇ ਕੋਲੇ ਮੋਮਬੱਤੀਆਂ ਨੇ, ਉਹ ਨਹੀਂ ਕਰਨਾ ਪੁੱਤ, ਇਹ ਤੈਨੂੰ ਮੈਂ ਦੱਸਦਾ ਇਹ ਕਿਹੜਾ ਵਾ।
ਅੱਛਾ ਫਿਰ
ਇੱਕ ਤਾਂ ਚਾਰਲੀ ਚਾਰਲੀ ਹੁੰਦਾ, ਉਹ ਆਪਾਂ ਹਜੇ ਨਹੀਂ ਕਰਨਾ ਗਾ, ਠੀਕ ਆ, ਕਿਉਂਕਿ ਉਹਦੇ ਜਿਹੜਾ ਸਮਾਨ ਹੁੰਦਾ ਨਾ ਮੇਨ ਆਪਣੇ ਕੋਲ ਉਹ ਹੈ ਨਹੀਂ ਹੁਣ ਹੈਗਾ, ਇੱਥੇ ਡੁਪਲੀਕੇਟ ਜਿਹਾ ਵਾ।
ਹਾਂ ਹਾਂ ਹਾਂ
ਜਿਹੜਾ ਹੁਣ ਕਰਨਾ ਪਤਾ ਕਿਹੜਾ ਵਾ ਬਾਈ?
ਕਿਹੜਾ ਵੀਰੇ?
ਇਹ ਮੈਂ ਨਾ ਔਨਲਾਈਨ ਦੇਖਿਆ ਸੀਗਾ ਤੇ ਮੈਨੂੰ ਮੇਰੇ ਐਡੀਟਰ ਨੇ ਵੀ ਦੱਸਿਆ ਸੀ, ਉਹ ਸਭ ਚੀਜ਼ਾਂ ਕਰਦਾ ਰਹਿੰਦਾ ਮੈਡੀਟੇਸ਼ਨ ਵਗੈਰਾ ਇਹ ਸਭ। ਉਹ ਕਹਿੰਦਾ ਬਈ ਜੇ ਤੁਸੀਂ ਚਾਰ ਇੱਦਾਂ ਰਾਤ ਦੇ ਦੋ ਜਾਂ ਤਿੰਨ ਵਜੇ ਹੈ ਨਾ, ਚਾਰ ਵਜੇ ਦਾ ਮੋਮਬੱਤੀਆਂ ਲਾ ਕੇ ਤੁਸੀਂ ਬੈਠੋਗੇ, ਹੱਥ ਜੋੜ ਕੇ, ਹੱਥ ਫੜ ਕੇ, ਸਾਰੇ ਜਾਣੇ ਲਾਈਟਾਂ ਲੂਟਾਂ ਬੰਦ ਕਰਕੇ, ਤੁਸੀਂ ਇੱਕ ਚੀਜ਼ ਨੂੰ ਯਾਦ ਕਰਨਾ ਵੀ ਤੂੰ ਇੱਥੇ ਹੈਗੀ ਆ, ਸਾਨੂੰ ਸੰਕੇਤ ਦੇ, ਸੰਕੇਤ ਦੇ, ਤਾਂ ਉਹ ਚੀਜ਼ ਮਿਲ ਜਾਂਦੀ ਆ। ਬਾਈ ਇਹ ਕਹੀ ਜਾਂਦਾ ਕਿ ਮੈਂ ਨਾ ਰੀਲਾਂ ਵਿੱਚ ਦੇਖਿਆ ਸੀਗਾ ਕਿ ਅੱਗ ਅੱਗ ਕੋਲੇ ਭੂਤ ਨਹੀਂ ਆਉਂਦੀ ਗੀ। ਰੀਲਾਂ ਵਿੱਚ ਤਾਂ ਭਰਾਵਾ ਬਹੁਤ ਕੁਝ ਦਿਖਾਉਂਦੇ ਆ, ਉਹਨਾਂ ਦੇਖਿਆ ਕਰ, ਠੀਕ ਆ ਬਾਈ।
ਹਾਂ, ਸਹੀ ਗੱਲ ਆ।
ਚਲੋ ਸਟਾਰਟ ਕਰੀਏ ਚੈਲੰਜ, ਕਰੀਏ ਸਟਾਰਟ।
ਚਲੋ ਚਲੋ ਚਲੋ।
ਦੇਖੋ ਬਾਈ ਰਾਤ ਨੂੰ ਅੱਗੇ ਹਾਲੇ ਲੁੱਡੋ ਖੇਡਦੇ ਹੁੰਦੇ ਆ, ਅੱਜ ਕੇਰਾਂ ਹੀ ਬਾਈ ਭੂਤਾਂ ਵਾਲਾ ਚੈਲੰਜ ਕਰਨ ਲੱਗੇ ਆ। ਆਹ ਮੋਮਬੱਤੀਆਂ ਪਹਿਲਾਂ ਜਗਾਈਏ, ਤੁਹਾਨੂੰ ਮੈਂ ਦੱਸ ਦਿੰਦਾ ਵਾਂ ਹੈ ਕੀ ਆ। ਪਾਠ ਕਰਨ ਲੱਗ ਗਏ ਤਾਂ
ਫੇਰ ਨਹੀਂ ਭੂਤ ਆਣੀ ਇੱਥੇ।
ਵਧੀਆ ਗੱਲ ਆ।
ਸੁਣ ਲਾ ਮੇਰੀ, ਵੈਸੇ ਚੈਲੰਜ ਹੈ ਕੀ ਆ ਇਹ। ਚੈਲੰਜ ਸੁਣ ਲਓ ਪਹਿਲਾਂ ਹੈ ਕੀ ਆ ਬਾਈ। ਚੈਲੰਜ ਨਹੀਂ ਹੈਗਾ ਇਹ, ਠੀਕ ਆ, ਇਹਨੂੰ ਐ ਨਾ ਸਮਝੋ YouTube ਦੀ ਵੀਡੀਓ ਚੈਲੰਜ ਆ।
ਹਾਂ
ਤੁਸੀਂ ਨਾ ਬਾਈ ਯਾਦ ਕਰਨਾ ਵਾ ਚੀਜ਼ ਨੂੰ, ਬਸ ਇੱਦਾਂ ਕਹਿਣਾ ਵਾ ਬਾਈ ਇੱਥੇ ਮਤਲਬ ਲਾਈਟਾਂ ਲੂਟਾਂ ਜਗਾ ਕੇ ਸਾਰੀਆਂ, ਵੀ ਜੇ ਕੋਈ ਵੀ ਚੀਜ਼ ਇੱਥੇ ਹੈਗੀ ਐ ਇਸ ਟਾਈਮ ਤਾਂ ਸਾਨੂੰ ਜਵਾਬ ਦੇਵੇ, ਚਾਹੇ ਕਿਸੇ ਵੀ ਤਰੀਕੇ ਨਾਲ ਦੇ ਦੇਵੇ ਉਹ
ਕਿਹਨੂੰ?
ਬਾਈ, ਮੈਂ ਸੁਣਿਆ ਵਾ ਆਪਣੇ ਆਲੇ ਦੁਆਲੇ ਨਾ ਬਹੁਤ ਇਦਾਂ ਦੀਆਂ ਸ਼ਕਤੀਆਂ ਤੁਰੀਆਂ ਫਿਰਦੀਆਂ ਹੁੰਦੀਆਂ ਨੇ।
ਜਵਾਬ।
ਗੱਲ ਤਾਂ ਸੁਣ ਓਏ, ਗੱਲ ਤਾਂ ਸੁਣ।
ਓ ਯਾਰ ਨਾ ਇਹੋ ਜਿਹੀਆਂ ਗੱਲਾਂ ਨਾ ਕਰ ਯਾਰ, ਫਿਰ ਤੂੰ ਜਾਓਗੇ ਪਾਗਲਾਂ ਵਾਲੀਆਂ, ਹੁਣੇ ਡਰਾਈ ਜਾਂਦਾ ਜਵਾਕਾਂ ਨੂੰ।
ਨਹੀਂ ਨਹੀਂ, ਉਹ ਦਿਖਦੀਆਂ ਨਹੀਂ ਕਿਸੇ ਨੂੰ, ਦਿਖਦੀਆਂ ਨਹੀਂ ਉਹ ਕਿਸੇ ਨੂੰ, ਉਹ ਰਹਿੰਦੀਆਂ ਨੇ। ਆਪਾਂ ਕੁਛ ਨਹੀਂ ਕਹਿੰਦੀਆਂ, ਕੁਛ ਕਹਿੰਦੀਆਂ ਨਹੀਂ ਗੀਆਂ ਯਾਰ।
ਉਹ ਚੰਗੀਆਂ ਸ਼ਕਤੀਆਂ, ਚੰਗੀਆਂ ਸ਼ਕਤੀਆਂ ਹੁੰਦੀਆਂ ਉਹ।
ਉਹ ਚੰਗੇ ਹੁੰਦੇ ਨੇ ਉਹ ਇਨਸਾਨ, ਉਹ ਆਪਾਂ ਨੂੰ ਕੁਛ ਇਨਸਾਨ ਨਹੀਂ ਹੁੰਦੇ, ਮਤਲਬ ਆਤਮਾ ਹੁੰਦੀਆਂ ਨੇ, ਉਹ ਆਪਾਂ ਨੂੰ ਕੁਛ ਕਹਿੰਦੀਆਂ ਨਹੀਂ ਉਹ ਆਪਣੇ ਆਲੇ ਦੁਆਲੇ ਹੀ ਹੁੰਦੀਆਂ ਨੇ। ਜਦੋਂ ਆਪਾਂ ਕਹਿੰਦੇ ਆ ਨਾ, ਜਦੋਂ ਆਪਾਂ ਉਹਨਾਂ ਨੂੰ ਕਹਿੰਦੇ ਨਾ ਕੋਈ ਸੰਕੇਤ ਦਿਓ, ਫਿਰ ਉਹ ਕੋਈ ਚੀਜ਼ ਇਦਾਂ ਦੀ ਕਰਦੀਆਂ ਨੇ, ਮੂਵਮੈਂਟ ਕਰਦੀ ਹੈ ਕੋਈ ਚੀਜ਼ ਜਿਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਵਾ ਵੀ ਕੋਈ ਇੱਥੇ ਹੈਗਾ ਵਾ।
ਚੁੱਪ ਯਾਰ। ਆ ਇਹਦਾ ਮਤਲਬ ਤੂੰ ਪਿੱਛੋਂ ਦੀ ਕੋਨਾ ਕੌਣ ਹਿਲਾਏਂਗਾ ਤੇ ਸਾਨੂੰ ਪਾਗਲ ਬਣਾਏਂਗਾ।
ਨਹੀਂ ਨਹੀਂ, ਓਏ ਉਹ ਭੱਜ ਕੇ
ਓਏ ਨਾ ਨਾ ਯਾਰ, ਇਹ ਕੋਣ ਓਏ ਨਹੀਂ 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 ਨਹੀਂ, ਚੱਲ ਭਾਈ ਸੱਚ ਸਹੁੰ ਆ, ਨਹੀਂ ਕਰਦੇ, ਨਹੀਂ ਕਰਦੇ, ਸਹੁੰ ਆ, ਬਸ ਡਿੱਗਣਾ ਚਾਹੀਦਾ।
ਨਹੀਂ ਕਰਦੇ। ਉਹ ਦੇਖੋ ਬਾਈ ਕਿਵੇਂ ਬੈਠੇ ਆ ਅੱਧੀ ਰਾਤ।
ਏਕਮ ਤਾਂ ਬਾਈ ਬਾਬਾ ਜੀ ਦਾ ਨਾਮ ਜੱਪੀ ਜਾਂਦਾ ਵਾ।
ਬਈ ਰੱਖੀ ਨਹੀਂ ਜਾ ਰਹੀ ਇਹ ਤਾਂ ਯਾਰ, ਉਹ ਤਾਂ ਰੱਖੀ ਨਹੀਂ ਜਾ ਰਹੀ।
ਰੱਖੇ ਨਹੀਂ ਜਾਂਦੀਆਂ, ਉਹੀ ਰੱਖੋ ਫਿਰ ਲੁੱਡੋ ਜੀ।
ਥੱਲੇ ਲੈ ਤੂੰ ਯਾਰ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਏ ਟਾਈਮ ਨਾਲ ਹੀ। ਬਈ ਆਹ ਦੇਖੋ, ਹੁਣ ਆਪਾਂ ਇੱਥੇ ਚੈਲੰਜ ਕਰਨਾ ਵਾ ਬਹੁਤ ਜ਼ਿਆਦਾ ਖਤਰਨਾਕ ਵਾਲਾ। ਸਾਰਿਆਂ ਨੇ ਹੱਥ ਹੁੱਥ ਫੜ ਕੇ ਆਪਦਾ ਆਪਦੇ ਇੱਕ ਦੂਜੇ ਦਾ ਹੱਥ ਫੜ ਕੇ ਨਾ ਅੱਖਾਂ ਬੰਦ ਕਰਕੇ ਇਹ ਕਹਿਣਾ ਵਾ।
ਮੈਂ ਸੁਣਿਆ ਲਾਲ ਰੰਗ ਦੇ ਨੇੜੇ ਜ਼ਿਆਦਾ ਆਉਂਦੀਆਂ ਨੇ ਭੂਤਾਂ।
ਮੈਂ ਸੁਣਿਆ ਭੂਰੇ ਦੇ ਆਉਂਦੇ ਆ।
ਓਏ ਨਹੀਂ ਨਹੀਂ ਨਹੀਂ
ਉਹ ਤਾਂ ਦੂਜੀ ਬਾਨਾ ਮੈਂ ਕੋਈ ਨਹੀਂ ਸੀ।
ਓ ਯਾਰ ਨਹੀਂ ਖੜ ਜਾ, ਓ ਯਾਰ ਨਾ ਅਮਨ, ਤੂੰ ਇਹਨਾਂ ਨੂੰ ਡਰਾਉਂਦਾ ਯਾਰ, ਨਾ ਕਰ ਇਦਾਂ।
ਨਹੀਂ,
ਹਾਂ
ਕਿਸੇ ਦਾ ਨਹੀਂ, ਇਹ ਮੰਮੀ ਦਾ ਫੋਨ ਆ।
ਭਰਾਵਾ ਡਰਾਈ ਜਾਂਦਾ ਉਹ ਬਈ, ਇਹ ਰੋਣ ਲੱਗ ਗਿਆ ਸੀਗਾ ਇਹ, ਮੈਂ ਮਤਲਬ ਵੀਡੀਓ ਕੱਟਤੀ।
ਹਾਂਜੀ, ਕੱਟਿਆ ਗਿਆ। ਓਏ ਪਹਿਲਾਂ ਫੋਨ ਆਇਆ ਫਿਰ ਕੱਟਿਆ ਗਿਆ। ਲੈ ਸਿੰਪਲ ਜੀ ਤਾਂ ਗੱਲ ਆ, ਫੋਨ ਆਇਆ ਤੇ ਕੱਟਿਆ ਗਿਆ, ਤੈਨੂੰ ਰੋਣ ਵਾਲੀ ਕਿਹੜੀ ਗੱਲ ਹੈ?
ਐ ਤੂੰ ਵੀ ਕੱਟ ਦੇਣਾ।
ਹਾਂ ਹੈਲੋ,
ਓ ਯਾਰ ਇਹ ਪ੍ਰੈਸ਼ਰ ਓ ਯਾਰ ਜਾ।
ਕਿਹੜਾ ਇਨਸਾਨ? ਉਹ ਨਹੀਂ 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 ਨਹੀਂ, ਬੈਠੋ ਬੈਠੋ।
ਨਾ ਕਰ ਕਮਲਾ ਵਾ ਤੂੰ, ਆਪੇ ਡਰਾਈ ਜਾਂਦਾ।
ਹੈਲੋ ਹਾਂਜੀ, ਇਹ ਤਾਂ ਮੈਨੂੰ ਲੱਗਦਾ ਬਿਨ ਭੰਗੇੜੇ ਦੀ ਭੂਤ ਆ ਗਈ।
ਹੱਥ ਹੱਥ ਫੜੋ, ਹੱਥ ਫੜੋ, ਇੰਨੇ ਘੁੱਟ ਕੇ ਨਹੀਂ ਫੜਨਾ, ਬਾਂਹ ਨਾ ਤੋੜਦੀ।
ਅੱਛਾ
ਅਬ ਤਾਂ ਅੱਖਾਂ ਬੰਦ ਕਰ, ਉਹਦੀ ਬਾਂਹ ਪਰੇ ਕਰ ਲਾ, ਮੋਮਬੱਤੀ ਨਾਲ ਸੜ ਜਾਵੇ ਸੱਚੀ।
ਸ਼ੁਕਰ ਆ ਪਹਿਲਾਂ ਹੀ ਦੱਸਤਾ ਤੂੰ ਆਪਦੀ ਬਾਂਹ ਬਾਰੇ।
ਤੂੰ ਵੀ ਉਹ ਤੂੰ ਵੀ ਅੱਖਾਂ ਬੰਦ ਕਰ, ਤੂੰ ਵੀ ਕਰ।
ਚਲੋ
ਉਹ ਉਹ ਵੀ ਤਾਂ ਬੈਠਾ ਹੀ ਆ ਤੇਰੇ ਅੱਗੇ।
ਜੇ ਇੱਥੇ ਕੋਈ ਹੈ ਤਾਂ ਸਾਨੂੰ
ਚੁੱਪ ਚੁੱਪ ਚੁੱਪ, ਇਦਾਂ ਬੋਲਣਾ ਜਿਵੇਂ ਜਿਵੇਂ ਮੈਂ ਕਹੂੰਗਾ ਉਵੇਂ ਮੇਰੇ ਪਿੱਛੇ ਪਿੱਛੇ ਬੋਲਣਾ, ਠੀਕ ਆ?
ਹੂੰ
ਅੱਖਾਂ ਬੰਦ ਕਰੋ। ਜੇ ਇੱਥੇ
ਜੇ ਇੱਥੇ
ਜਿੱਥੇ ਕੋਈ
ਕੋਈ ਵੀ
ਕੋਈ ਵੀ
ਵੀ
ਆਤਮਾ ਹੈ।
ਆਤਮਾ ਸ਼ਕਤੀਆਂ ਹੈ।
ਆਤਮਾ ਹੈ।
ਸ਼ਕਤੀਆਂ ਕਿੱਧਰੋਂ ਆ ਗਈਆਂ ਓਏ?
ਆ ਜੋ ਬੋਲਦਾ ਉਹ ਬੋਲਦਾ।
ਯਾਰ ਐ ਥੋੜੀ ਹੁੰਦਾ ਯਾਰ, ਇਹ ਤਾਂ ਫਨੀ ਵੀਡੀਓ ਬਣਾਈ ਜਾਂਦੇ ਆ ਯਾਰ।
ਹਾਂ ਭੂਤਾਂ ਇੱਥੇ ਹੱਸਦੀਆਂ ਹੋਣੀਆਂ ਨੇ ਤੈਨੂੰ ਦੇਖ ਕੇ, ਸ਼ਰਮ ਕਰ ਲੈ।
ਭਰਾਵਾ ਭੂਤਾਂ ਕਹਿਣਾ ਇਹ ਕਿਹੋ ਜਿਹਾ ਵਾਲੇ
ਉਹ ਅੱਗੇ ਟਕਾ ਗਈ ਹੈ।
ਉਹਨੂੰ ਉਹਨੂੰ ਤੂੰ ਪਸੰਦ ਆਇਆ ਨਾ।
ਉਹ ਕਹਿੰਦੇ ਜਿਵੇਂ ਪੱਗ ਤੇ ਪੱਗ ਬੰਨੀ ਨਹੀਂ ਐ ਲੱਗਦਾ।
ਚਲੋ ਜੇ
ਜੇ ਕੋਈ
ਜੇ ਕੋਈ
ਕੋਈ ਇੱਥੇ
ਇੱਥੇ ਆਤਮਾ ਹੈ
ਇੱਥੇ ਆਤਮਾ ਹੈ
ਆਤਮਾ ਹੈ
ਤਾਂ ਸਾਨੂੰ ਕੋਈ ਸੰਕੇਤ ਦੇਣ।
ਤਾਂ ਸਾਨੂੰ ਕੋਈ ਸੰਕੇਤ ਦੇਣ।
ਸਾਨੂੰ ਕੋਈ ਸੰਕੇਤ ਦੇਣ।
ਅਸੀਂ ਰਾਤ ਦੇ
ਅਸੀਂ ਰਾਤ ਦੇ
ਅੱਜ ਰਾਤ ਦੇ ਦੋ
ਦੋ ਵਜੇ
ਦੋ ਵਜੇ
ਵਜੇ
ਤੁਹਾਡੀ ਉਡੀਕ ਕਰ ਰਹੇ ਹਾਂ।
ਡਿਊਟੀ ਕਰ ਰਹੇ ਹਾਂ।
ਤੁਹਾਡੀ ਉਡੀਕ ਕਰ ਰਹੇ ਹਾਂ। ਅੱਖਾਂ ਬੰਦ ਰੱਖੋ।
ਅੱਖਾਂ ਬੰਦ ਰੱਖੋ ਸਾਰੇ, ਅੱਖਾਂ ਬੰਦ ਰੱਖੋ, ਅੱਖਾਂ ਬੰਦ ਰੱਖੋ। ਖੋਲਿਓ ਨਾ, ਜਿਹਨੇ ਖੋਲ ਲਿਆ ਚੱਕਰ ਉਹਦੇ ਉਹਨੂੰ ਉਹਦੇ ਤੇ ਹੁਣ ਭੂਤ ਚਿੰਬੜਨੀ ਆ। ਜਿਹਨੇ ਅੱਖਾਂ ਅੱਖਾਂ ਨਾ ਖੋਲਿਓ।
ਅੱਛਾ ਅੱਖਾਂ ਨਾ ਖੋਲਿਓ ਬਸ, ਅੱਖਾਂ ਨਾ ਖੋਲਿਓ। ਜਦੋਂ ਕਹਿ ਦੇਣਾ ਅੱਖਾਂ ਖੋਲਿਓ ਉਦੋਂ ਹੀ ਖੋਲਣੀਆਂ ਨੇ ਬਸ, ਬਾਅਦ ਚ ਪਿੱਛੇ ਨਹੀਂ ਦੇਖਣਾ, ਬਸ ਚੁੱਪ ਰਹੋ।
ਜੇ ਪਿੱਛੇ ਦੇਖ ਲਿਆ ਹੁਣ ਬਈ ਆਪਦੇ ਤੁਸੀਂ ਹੁਣ ਬਈ ਭੂਤ ਨਾ ਸਾਰੇ ਸਾਰੇ ਅੱਖਾਂ ਅੱਖਾਂ ਨਾ ਸਾਰੇ ਸਾਰੇ ਅੱਖਾਂ ਨਾ ਖੋਲਿਓ, ਪਰ ਅੱਖਾਂ ਅੱਖਾਂ ਨਾ ਖੋਲਿਓ, ਹੱਥ ਛੁਡਾ ਲਓ ਮਾੜੇ ਮਾੜੇ, ਹੱਥ ਛੁਡਾ ਲਓ ਮਾੜੇ ਮਾੜੇ, ਅੱਖਾਂ ਨਹੀਂ ਖੋਲਣੀਆਂ।
ਸਹਿਜ ਅੱਖਾਂ ਨਾ ਖੋਲਣੀ। ਹਾਂ ਅੱਖਾਂ ਨਹੀਂ ਖੋਲਣੀਆਂ ਹੈਗੀਆਂ।
ਜੇ ਅੱਖਾਂ ਖੋਲ ਲਈਆਂ ਵੀਰੇ, ਭੂਤ ਨੇ ਉਹਦੇ ਮਗਰ ਹੀ ਹੱਥ ਲਾ ਦੇਣਾ।
ਹਾਂ
ਹੁਣ ਬਈ ਭੂਤ ਸੰਕੇਤ ਦਊਗੀ, ਹੱਥ ਲਾਊਗੀ। ਓਏ
ਓਏ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ।
ਨਹੀਂ ਨਹੀਂ, ਮਜ਼ਾਕ ਕਰਦਾ, ਮਜ਼ਾਕ ਮਜ਼ਾਕ ਕਰਦਾ ਮੈਂ ਆ ਮੈਂ ਆ ਮੈਂ ਆ ਨਹੀਂ
ਓਏ ਓਏ ਝੂਠ ਝੂਠ ਮਾਰਦੇ, ਝੂਠ ਮਾਰਦੇ।
ਮੈਂ ਆ ਮੈਂ ਆ ਮੈਂ ਆ ਮਜ਼ਾਕ ਕਰਦਾ ਮੈਂ ਸੀਗਾ, ਪਾਗਲ ਐ ਕੀਤਾ ਸੀਗਾ ਨਾ।
ਓਏ ਅਰਸ਼ ਸੀਗਾ।
ਸੋਰੀ ਸੋਰੀ, ਨਹੀਂ ਨਹੀਂ, ਦੁਬਾਰਾ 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 ਦੁਬਾਰਾ।
ਚੱਲ ਇਹਨੂੰ ਰਹਿਣ ਦੋ, ਪਰੇ ਹੋ ਜਾ ਤੂੰ, ਪਰੇ ਹੋ ਜਾ।
ਤੂੰ ਤਾਂ ਤੂੰ ਨਹੀਂ, ਤੂੰ ਛੋਟਾ ਵਾ, ਠੀਕ ਆ, ਤੂੰ ਪਰੇ ਚੱਲ ਜਾ। ਭੂਤ ਜੀ, ਭੂਤ ਜੀ, ਨਹੀਂ ਨਹੀਂ ਨਹੀਂ, ਇਹਨੂੰ ਨਹੀਂ ਫੜਦੀ ਜਿਹੜਾ ਨਹੀਂ, ਜਿਹੜਾ ਹੱਥ ਨਹੀਂ ਫੜਦਾ ਉਹਨੂੰ ਨਹੀਂ ਫੜਦੀ।
ਤੂੰ ਤੂੰ ਹੀ ਅੱਖਾਂ ਬੰਦ ਕਰ ਲਈ, ਨਹੀਂ ਤਾਂ ਤੈਨੂੰ ਭੂਤ ਨੇ ਫੜ ਲੈਣਾ ਇੱਥੇ ਦੇਖ ਦੇਖ ਜਾਣਾ। ਅੱਛਾ, ਜਵਾਕ ਨੂੰ ਨਹੀਂ ਕੁਛ ਕਹਿੰਦੀ ਐ, ਇਹ ਹਲਾਈ ਨਾ ਕੁਛ ਵੀ, ਠੀਕ ਆ? ਉੱਤੇ ਕੈਮਰਾ ਪਿਆ
ਬਾਈ ਹੁਣ ਤੁਸੀਂ ਕਹਿੰਦੇ ਹੋਵੋਗੇ ਹਨਾ, ਓਏ ਸਹਿਜ ਨੂੰ ਪੁੱਛ ਲਓ, ਅਸੀਂ ਇਹਨੂੰ ਬਹੁਤ ਵਾਰੀ ਮਨਾ ਕੀਤਾ ਸੀਗਾ ਵੀ ਤੂੰ ਨਹੀਂ ਇੱਥੇ ਆਉਣਾ, ਉਲਟਾ ਹੀ ਰੋਣ ਲੱਗ ਜਾਂਦਾ ਸੀਗਾ ਕਿ ਨਹੀਂ ਤੁਸੀਂ ਮੈਨੂੰ ਵੀਡੀਓ 'ਚ ਨਹੀਂ ਲੈ ਰਹੇ, ਕਿ ਤੁਸੀਂ ਜਾਣ ਕੇ ਕਰਦੇ ਹੋ, ਮੈਨੂੰ ਪਤਾ ਇਹ ਮਜ਼ਾਕ ਹੀ ਤੁਸੀਂ ਕਰਨਾ, ਇੱਦਾਂ ਸਮਝਦਾ ਸੀਗਾ। ਤੇ ਹੁਣ ਜਦੋਂ ਇਹਨੂੰ ਪਤਾ ਲੱਗਿਆ ਇੰਨਾ ਡਰਾਉਣ ਨਾਲ ਇਹੀ ਜਾਣ ਕਹਿੰਦਾ ਖਾਪੀ ਪਾਈ ਆ, ਤੇ ਹੁਣ ਇੱਦਾਂ ਕਰਨ ਲੱਗ ਗਿਆ। ਇਹਨੇ ਤੇ ਬਾਈ ਮੇਨ ਗੱਲ ਪਤਾ ਕੀ ਆ, ਇਹਨੇ ਤੇ ਇਹਨੇ ਸਲਾਹ ਸਗੋਂ ਕੀਤੀ ਹੋਈ ਸੀਗੀ ਸਵੇਰ ਦਾ। ਤਾਂ ਮੈਨੂੰ ਕੀ ਕਹਿੰਦਾ ਸੀ ਦੱਸ ਦੇ, ਆਪ ਹੀ ਦੱਸ ਦੇ ਕੀ ਕਹਿੰਦਾ ਸੀ ਸਵੇਰ ਦਾ।
ਪਰ ਤੂੰ ਤਾਂ ਮੈਨੂੰ ਕਹਿੰਦਾ ਕੁਛ ਨਹੀਂ ਹੁੰਦਾ।
ਤੇ ਕੁਛ ਹੋਇਆ ਹੀ ਨਹੀਂ।
ਦੇਖ ਹੁਣ ਵੀ ਕਿਹੜਾ ਕੁਝ ਹੋਇਆ, ਅਸੀਂ ਕੀਤਾ ਇਦਾਂ। ਤੂੰ ਡਰ ਗਈ ਮੇਰੀ ਭੋਲੀ, ਉਹ ਮੇਰੀ ਭੋਲੀ ਓਏ।
ਤਾਂ ਬਸ ਕਰ, ਕਿਊਟ ਬਣਦਾ ਹੁਣ ਤੂੰ ਜ਼ਿਆਦਾ ਹੀ।
ਕਿਊਟ ਤਾਂ ਹੈਗਾ ਯਾਰ, ਇਹ ਤਾਂ ਬਹੁਤ ਉਹਨੂੰ ਕੁੜੀਆਂ ਮੈਸੇਜ ਕਹਿੰਦੀਆਂ ਇਹਨੂੰ, ਕਿਊਟ ਕਿਊਟ ਕਹਿੰਦੀਆਂ ਇਹਨੂੰ ਕੁੜੀਆਂ ਕਮੈਂਟਾਂ 'ਚ ਬਹੁਤ।
ਕਿਹੜੀ ਕੁੜੀ ਕਹਿੰਦੀ ਲਿਆ ਕੁੱਟਾਂ ਵੜ ਕੇ ਉਹਨੂੰ?
ਕੁੜੀ ਉਹ ਕਿਊਟ ਨਹੀਂ ਕਹਿੰਦੀ,
ਇਹ ਕਿਹੜੀ ਅੰਨੀ ਏ?
ਕਿਹੜੀ ਇੰਨੀ
ਕੁੱਤਾ ਕਹਿੰਦੀ ਆ।
ਉਹ ਸਪੈਲਿੰਗ ਗਲਤ ਹੋ ਜਾਂਦੇ ਆ ਥੋੜੇ ਜਿਹੇ।
ਸੀ ਯੂ ਟੀ ਈ?
ਨਹੀਂ ਨਹੀਂ ਬਾਈ, ਕਿਊਟ ਕਹਿੰਦੀਆਂ ਹੈ ਵੀ।
ਉਹਨੇ ਕੇ ਲਿਖਣਾ ਨਹੀਂ ਸੀ ਉਹਦਾ।
ਦੇਖਦਾ ਕਿੰਨਾ ਕਿਊਟ ਦੇਖਦਾ ਜੀ, ਭੋਲੂ ਕਾਕਾ ਸਾਡਾ, ਮੇਰੀ ਕਿਊਟੀ ਪਾਈ ਆ ਬਈ। ਸਭ ਤੋਂ ਹੈਂਡਸਮ ਮੁੰਡਾ ਇਹ ਆ ਸਾਡੀ ਬਾਈ ਭਰਾਵਾਂ ਵਿੱਚੋਂ।
ਕੁੱਤੀ ਪਾਈ ਆ।
ਇਹਨੂੰ ਲੱਗਦਾ ਕਿਤੇ ਮੈਂ ਆ, ਦੇਖੀ ਹੋ ਜਾਵਾ ਇਹ ਆਹ ਆਹ ਬਈ ਸੱਚੀ ਆ।
ਹੈਗਾ ਹੀ ਆ, ਮੈਂ ਤਾਂ ਹੈਗਾ ਹੀ ਆ।
ਇਹਦੇ ਨੈਣ ਨਕਸ਼ ਦੇਖ ਕਿੰਨੇ ਸੋਹਣੇ। ਤੇ ਮੂੰਹ ਕਰੀ ਮੈਂ ਆ। ਚੱਲ ਪੁੱਤ, ਨਹੀਂ ਪਤਾ ਮੇਰੇ ਨਾਲ ਝੂਠ ਨਾ ਬੋਲ ਹਨਾ, ਤੂੰ ਹੈਗਾ ਵਾ।
ਦੇਖ ਲੈ ਯਾਰ, ਤੇਰੇ ਪਿੱਛੇ ਫੇਕਤਾ ਮੈਂ ਢੋਲ ਤੇ।
ਪੁੱਛੇ ਨਹੀਂ ਪੁੱਤ, ਪਿੱਛੇ ਹੁੰਦਾ। ਪੰਜਾਬੀ ਬੋਲੀ ਦੀ ਮਾਂ ਭੈਣ ਨਾ ਕਰ, ਬਹੁਤ ਕੁਰਬਾਨੀਆਂ ਤੋਂ ਬਾਅਦ ਮਿਲੀ ਐ।
ਭਰਾਵਾ ਏਕਮ ਨੂੰ ਪਤਾ ਹੀ ਕਹਿੰਦਾ ਸਹਿਜ, ਏਕਮ ਨੂੰ ਸਹਿਜ ਪਤਾ ਹੀ ਕਹਿੰਦਾ, ਕਹਿੰਦਾ ਇਹ ਬੈਟ ਬਾਲ ਖੇਡ ਖੇਡਣ ਚਲਾ ਗਿਆ, ਉਹਨਾਂ ਨੇ ਇਹ ਤੋਂ ਕੱਪੜੇ ਧਵਾਏ। ਕਹਿੰਦਾ ਪੁੱਛ ਕਿਉਂ? ਮੈਂ ਕਿਹਾ ਕਿਉਂ? ਕਹਿੰਦਾ ਇਹ ਬੈਟ ਦੀ ਜਗ੍ਹਾ ਥਾਪੀ ਲੈ ਗਿਆ ਉੱਥੇ। ਚੱਲ ਚਪੇੜ ਮਾਰੂ।
ਤਾਂ ਬਸ ਯਾਰ, ਉਹ ਮੇਰੀ ਗੱਲ ਸੁਣੋ, ਇਦਾਂ ਤੁਸੀਂ ਨਹੀਂ ਯਾਰ ਚੈਲੰਜ ਕਰ ਸਕਦੇ ਗੇ ਫਿਰ ਇਦਾਂ।
ਹਾਂ,
ਵੀਰੇ ਵੀਰੇ ਕਮਰੇ 'ਚ ਤਾਂ ਆਪਾਂ ਯਾਰ ਪਾਠ ਵੀ ਕਰਾਇਆ ਵਾ।
ਘਰੇ ਤਾਂ ਬਈ ਪਾਠ ਵੀ ਹੋਏ ਆਪਣੇ, ਠੀਕ ਆ, ਫੋਟੋਆਂ
ਅੱਜ
ਮੈਨੂੰ ਵੀ ਯਾਰ ਐਂ ਲੱਗਦਾ
ਫੋਟੋਆਂ
ਤਾਈ ਪਾਠ
ਯਾਰ।
ਲੱਗੀਆਂ।
ਵੀ ਕਰਦੀ ਸੀਗੀ।
ਬਾਈ ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਯਾਰ ਇਦਾਂ ਨਹੀਂ ਹੋ ਸਕਦਾਗਾ। ਓਏ ਫਿਰ ਜੇ ਇਹੀ ਗੱਲ ਆ ਨਾ, ਬਾਹਰ ਚੱਲੋ,
ਹਾਂ। ਹੂੰ।
ਓਏ
ਉਹ ਨਾ, ਪਾਗਲ ਹੋ ਗਿਆ।
ਬਾਹਰ ਚੱਲੋ। ਐਸ ਇਹ ਨਾਲੇ ਇਹ ਹੁਣ ਨਹੀਂ, ਹਜੇ ਤਾਂ ਢਾਈ ਵਜੇ ਆ, ਤਿੰਨ ਵਜੇ ਚੱਲੋ ਪੂਰੇ।
ਹਾਂ ਹਾਂ, ਉਹ ਮੈਂ ਨਹੀਂ ਜਾਂਦਾ ਜੋ ਤੁਸੀਂ ਜਾਓ ਯਾਰ।
ਤੂੰ ਜਾਏਂਗਾ? ਤੂੰ ਤਾਂ ਨਹੀਂ ਜਾਂਦਾ ਹੁਣ, ਇਹ ਤਾਂ ਜ਼ਿੰਦਗੀ 'ਚ ਨਹੀਂ ਕਦੇ ਜਾਂਦਾ।
ਤੂੰ ਤਾਊ ਤਾਈ ਕੋਲ ਬਹਿ ਜੀ ਤੇ ਅਸੀਂ ਚੱਲ ਜਾਂਗੇ।
ਤੂੰ ਸੱਚੀ ਕਹਿੰਦਾ?
ਮੈਂ ਸੱਚੀ ਕਹਿਣਾ ਵਾ।
ਮੈਂ ਚੱਲ ਜੂ ਫਿਰ।
ਚੱਲ ਜਾਏਗਾ ਤੂੰ?
ਹਾਂ,
ਚੱਲ ਜਾਏਗਾ ਓਏ?
ਮੈਂ ਤੇ ਅਮਨ ਫੇਰ ਤਾਂ।
ਤੂੰ ਚੱਲ ਜਾਏਗਾ?
ਹਾਂ, ਮੈਂ ਤੇ ਅਮਨ ਇੱਕ ਦਿਨ ਅਸੀਂ ਦੋ ਵਜੇ ਲੈਣਾ ਘਰ।
ਚੱਲਦੇ ਆ ਓਏ, ਬਾਹਰ ਕਰਦੇ
ਚਲੋ ਬਾਈ ਐਂ ਕਰਦੇ ਆ, ਹੁਣ ਅਸੀਂ ਨਾ ਸ਼ਾਮ ਸ਼ਾਮ ਕਹੀਏ ਨਾ ਰਾਤ ਨੂੰ, ਤੇ ਤੁਹਾਨੂੰ ਪਹਿਲਾਂ ਰਾਤ ਦਿਖਾਦਾ, ਸ਼ਾਮ ਨੂੰ ਤਾਂ ਨਿਕਲਿਆ ਕਰੋ ਨਾ, ਸ਼ਾਮ ਨਹੀਂ ਬਣਾ ਰਹੇ ਸੀਗੇ, ਝੂਠ ਬੋਲਦੇ ਆ। ਤੇ ਚਲੋ ਬਾਈ ਆਹ ਦੇਖ ਲਓ ਬਾਈ, ਆਹ ਸਲਾਹਾਂ ਕਰੀ ਜਾਂਦੇ ਆ। ਕੁੰਡੀ ਲਾਤੀ ਸੀ ਮੈਂ, ਕੋਈ ਭੱਜ ਨਾ ਜਾਵੇ।
ਮੇਰੇ ਨਾਲ ਲੈ ਕੇ ਜਾਓ ਯਾਰ।
ਪੁੱਤ ਨਹੀਂ, ਇਹ ਤਾਂ ਮੈਂ ਬਾਹਰ ਹਨੇਰਾ ਦਿਖਾ ਰਿਹਾ ਕੱਲਾ।
ਉਹ ਦੋ
ਤਿੰਨ ਵਜੇ ਜਾਣਾ।
ਤਿੰਨ ਵਜੇ ਆਣਾ, ਇਹ ਤਾਂ ਢਾਈ ਵਜੇ ਆ।
ਹਾਂ ਠੀਕ ਆ, ਚੱਲਦੇ ਆ।
ਜਾਣਾ ਓਏ? ਚੱਲੀਏ ਆਪਾਂ ਦੋਵੇਂ।
ਤੇ ਕਿੱਥੇ ਜਾਣਾ, ਕਿੱਥੇ ਆ?
ਜੇ ਤੁਸੀਂ ਜਾਓਗੇ ਫੇਰ।
ਮੈਂ ਜਾਊਂਗਾ ਹੀ।
ਬਾਹਰ ਗਲੀ 'ਚ?
ਗਲੀ 'ਚ ਨਹੀਂ, ਅੱਗੇ ਜਾ ਕੇ ਜਾਵਾਂ ਦਰਖਤਾਂ ਦੁਰਖਤਾਂ ਕੋਲੇ।
ਹਾਂ, ਗਰਾਊਂਡ 'ਚ ਚੱਲਦੇ ਆ ਓਏ।
ਗਰਾਊਂਡ ਤੋਂ ਵੀ ਅੱਗੇ ਜਾਣਾ ਵਾ।
ਅੱਛਾ, ਚਲੋ ਚਲੋ ਚੱਲਦੇ ਆਂ, ਦੇਖੀ ਜਾਊ ਜੋ ਹੋਊਗਾ, ਦੇਖੀ ਜਾਊਗੀ।
ਜਮਾ ਸੁਨਸਾਨ, ਜਮਾ ਸੁਨਸਾਨ ਰਾਹ ਤੇ। ਭੂਤ ਨੇ ਕਹਿਣਾ ਸਾਲੇ ਮੇਰੇ ਇਹਦੇ ਕੈਰਮ ਬੋਰਡ ਵਾਲੇ ਤੇ ਉਹ ਖੇਡੀ ਆ, ਭੂਤਾਂ ਬੁਲਾਈ ਜਾਂਦਾ, ਕਿੱਥੇ ਹੋਣਾ ਮੈਂ। ਇੱਕ ਪ੍ਰੋਪਰ ਸਰਫੇਸ ਚਾਹੀਦਾ ਵਾ, ਜਮਾ ਸੁਨਸਾਨ, ਜਿੱਥੇ ਕੋਈ ਵੀ ਨਾ ਹੋਵੇ।
ਹਾਂ, ਸਹੀ ਗੱਲ ਆ। ਹਾਂ
ਚੱਲੀਏ ਓਏ। ਤਾਂ ਬਈ ਅਸੀਂ ਹੁਣ ਉੱਥੇ ਚੱਲਦੇ ਆਂ ਤੇ ਉੱਥੇ ਜਾ ਕੇ ਬਾਈ ਹੁਣ ਇਹ ਵੀਡੀਓ ਦਾ ਸੈਕਿੰਡ ਪਾਰਟ ਆਊਗਾ, ਤਾਂ ਫਟਾਫਟ ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਫਟਾਫਟ ਬਾਈ ਦਸ ਹਜ਼ਾਰ ਲਾਈਕ ਕਰਾ ਦਿਓ, ਤਾਂ ਕਿ ਬਾਈ ਆਪਾਂ ਅਗਲਾ ਪਾਰਟ ਨਾ ਜਲਦੀ ਤੋਂ ਜਲਦੀ ਪਾ ਸਕੀਏ। ਤਾਂ ਬਾਈ ਫਟਾਫਟ ਕਮੈਂਟ ਵੀ ਕਰਾਓ ਯਾਰ, ਜਿਹਦੇ ਕਰਕੇ ਸਾਨੂੰ ਪਤਾ ਲੱਗੇ ਵੀ ਇਹ ਨਹੀਂ ਮਤਲਬ ਕਿਸ ਤਰੀਕੇ ਨਾਲ ਕਰ ਸਕਦੇ ਆ, ਕਿਸ ਤਰੀਕੇ ਨਾਲ ਨਹੀਂ। ਤਾਂ ਬਾਈ ਹੁਣ ਮਿਲਦੇ ਹਾਂ ਹੁਣ ਨੈਕਸਟ ਵਲੌਗ ਵਿੱਚ, ਚਲਦੇ ਹਾਂ, ਪੀਸ ਆਊਟ। ਤਾਂ ਫਟਾਫਟ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਹਾਂ,
ਤੇ ਮੈਂ ਪਾਠ ਕਰਕੇ ਜਾਊਂਗਾ।
ਹੈ ਅਰਸ਼, ਗੱਲ ਕਰੀ ਇੱਧਰ, ਮੈਂ ਗੱਲ ਕਰਾਂ।
ਪਾਠ ਕਰਕੇ।
ਜੇ ਕੋਈ ਵਹਿਮੀ ਉਹੋ ਜਿਹੀ ਟੂਣੇ ਟਾਣੇ ਵਾਲੀ ਬੁੜੀ ਕੋਈ ਦੇਖ ਰਹੀ ਆ ਵਲੋਗ, ਉਹ ਸਾਨੂੰ ਕਮੈਂਟ 'ਚ ਦੱਸ ਸਕਦੀ ਆ ਕਿਵੇਂ ਹੁੰਦੇ ਆ ਭੂਤਾਂ। ਠੀਕ ਆ, ਜ਼ਰੂਰ ਕਰਾਂਗੇ।
ਇਹ ਸਾਨੂੰ ਬਈ ਇੱਕ ਆਂਟੀ ਨੇ ਵੀ ਦੱਸਿਆ ਸੀਗਾ।
Okay bye.